ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਜੀ ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਅਨ ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੋਰੰਗੀ ਵੈਕਾਵੈਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੇਲਾ ਦੀ। ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਚਾਰ ਜਨਵਰੀ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ। ਲੰਘੇ ਦਿਨ ਦੇ ਲੰਘੇ ਦਿਨਾਂ ਦੇ ਵਿੱਚ ਆਪਾਂ ਇੱਕ ਚਰਚਾ ਕੀਤੀ ਸੀ ਅਮ੍ਰਿਤਪਾਲ ਦੀ ਪਾਰਟੀ ਨੂੰ ਲੈ ਕੇ, ਪੰਜਾਬ ਦੇ ਵਿੱਚ ਇੱਕ ਹੋਰ ਖੇਤਰੀ ਪਾਰਟੀ ਦੀ ਆਹਟ ਨੂੰ ਲੈ ਕੇ। ਹੁਣ ਕਹਿੰਦੇ ਉਸ ਪਾਰਟੀ ਵੱਲ ਨਜ਼ਰਾਂ ਵੀ ਲੱਗਣੀਆਂ ਲੋਕਾਂ ਦੀਆਂ ਸ਼ੁਰੂ ਹੋ ਗਈਆਂ ਵੀ ਉਹ ਕੀ ਕਰਦੇ ਆ, ਕੀ ਐਲਾਨ ਕਰਦੇ ਆ। ਜੀ
ਬਿਲਕੁਲ ਬਿਲਕੁਲ, ਇਸ ਵੇਲੇ ਚਰਚਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਆ। ਤਾਂ ਪ੍ਰਵੀਨ ਜੀ, ਇਹਦੇ ਵਿੱਚ ਹੁਣ ਸਭ ਤੋਂ ਵੱਡੀ ਜੇ ਆਪਾਂ ਦੇਖੀਏ ਜੋ ਇਸ ਵੇਲੇ ਹਿਲਜੁਲ ਆ, ਪਹਿਲੀ ਗੱਲ ਤੇ ਇਹ ਹੈ ਕਿ ਪਾਰਟੀ ਦਾ ਨਾਮ ਤੇ ਵੈਸੇ ਫਾਈਨਲ ਹੋ ਗਿਆ, ਚੋਣ ਕਮਿਸ਼ਨ ਨੂੰ ਭੇਜਿਆ ਗਿਆ ਵਾ, ਕਿਉਂਕਿ ਇਹ ਵੀ ਨਾ ਫਿਲਮਾਂ ਦੇ ਨਾਮ ਵਾਂਗੂ, ਟਾਈਟਲ ਵਾਂਗੂ ਰਜਿਸਟ੍ਰੇਸ਼ਨ ਦਾ ਚੱਕਰ ਪੈ ਜਾਂਦਾ ਕਈ ਵਾਰ, ਸੋ ਇਸ ਕਰਕੇ ਪਰਦਾ ਰੱਖਣਾ ਪੈਂਦਾ, ਪਰਦਾ ਹੈ ਪਰਦਾ।
ਜੀ ਹੂੰ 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 ਹੂੰ
ਤਾਂ ਗੱਲ ਇਹ ਹੈ ਕਿ ਇਹਦੇ 'ਚ ਹੁਣ ਇੰਨਾ ਪਤਾ ਲੱਗਿਆ ਕਿ ਸ਼ਾਇਦ ਪੰਜਾਬ ਸ਼ਬਦ ਦਾ ਇਸਤੇਮਾਲ ਕੀਤਾ ਜਾਊਗਾ। ਵੈਸੇ ਤੇ ਪਹਿਲਾਂ ਜਿੰਨਾ ਕੁ ਮੈਂ ਸੁਣਿਆ ਕਿ ਅਕਾਲੀ ਦਲ ਵੀ ਖਾਲਸਾ ਜਾਂ ਵਹੀਰ ਇਦਾਂ ਦਾ, ਮਤਲਬ ਕਿ ਕਈ ਨਾਮਾਂ ਤੇ ਚਰਚਾ ਹੋਇਆ, ਪਰ ਵਾਰਸ ਪੰਜਾਬ ਦੇ, ਤਾਂ ਪੰਜਾਬ ਸ਼ਬਦ ਵਿੱਚ ਹੈ ਤਾਂ ਹੋ ਸਕਦਾ ਵਾਰਸ ਪੰਜਾਬ ਦੇ ਜਾਂ ਕੁਝ ਇਸ ਤਰ੍ਹਾਂ ਦਾ ਵੀ ਆਪਾਂ ਨੂੰ ਵੇਖਣ ਨੂੰ ਮਿਲੇਗਾ।
ਹੂੰ ਹੂੰ ਜੀ ਜੀ
ਤਾਂ ਮਤਲਬ ਕਿ ਪੰਜਾਬ ਸ਼ਬਦ ਦਾ ਸ਼ਾਇਦ ਜ਼ਿਕਰ ਹੈ, ਕਿਉਂਕਿ ਕੱਲ ਫਿਰੋਜ਼ਪੁਰ ਦੇ ਵਿੱਚ ਜਦੋਂ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜੀ ਆਏ ਨੇ ਤੇ ਉਹਨਾਂ ਨੇ ਇਸ਼ਾਰਾ ਕਰ ਦਿੱਤਾ ਇਸ ਚੀਜ਼ ਦਾ।
ਹੂੰ ਜੀ।
ਤੋ ਗੱਲ ਇਹ ਹੈ ਕਿ ਹੁਣ ਹੇਠਲੇ ਪੱਧਰ ਤੇ ਕੈਡਰ ਬੁਣਨਾ ਸ਼ੁਰੂ ਕਰ ਦਿੱਤਾ ਗਿਆ, ਯਾਨੀ ਕੈਡਰ ਨੂੰ ਇੱਥੇ ਥੋੜਾ ਜਿਹਾ ਯਾਦ ਹੋਏਗਾ ਤੁਹਾਨੂੰ, ਮੈਂ ਪਹਿਲਾਂ ਕਈ ਮਹੀਨੇ ਪਹਿਲਾਂ ਦੱਸ ਦਿੱਤਾ ਸੀਗਾ ਕਿ ਇਹਨਾਂ ਨੇ ਟੀਮਾਂ ਹਾਇਰ ਕੀਤੀਆਂ ਹੋਈਆਂ ਨੇ ਸਰ, ਠੀਕ ਹੈ ਜੀ।
ਹੂੰ। ਹੂੰ, ਹੂੰ।
ਤੇ ਇਹਦੇ ਤੋਂ ਵੀ ਗਾਂਹ ਕਦੇ ਦੱਸ ਦੂੰਗਾ ਤੁਹਾਨੂੰ ਹੋਰ ਕਿੱਦਾਂ ਮਤਲਬ ਕਿ ਸਭ ਚੀਜ਼ਾਂ ਹੁੰਦੀਆਂ ਨੇ। ਅੱਛਾ, ਉਦੋਂ ਵੀ ਤੁਹਾਨੂੰ ਮੈਂ ਕਿਹਾ ਸੀਗਾ ਕਿ ਇਹ ਜਥੇ ਬਣਾਉਣਗੇ, ਯਾਨੀ ਕੈਡਰ ਨੂੰ ਜਥਿਆਂ ਦਾ ਰੂਪ ਦਿੱਤਾ ਜਾਏਗਾ।
ਹੂੰ, ਹੂੰ।
ਜਥੇ ਤੋਂ ਭਾਵ ਕੀ ਆ ਕਿ ਹਰੇਕ ਪਿੰਡ ਦੇ ਵਿੱਚ ਐਟਲੀਸਟ ਗਿਆਰਾਂ ਗਿਆਰਾਂ ਬੰਦੇ ਹੋਣ ਜਿਹੜੇ ਬੂਥ ਲੈਵਲ ਤੱਕ ਪਹੁੰਚ ਕਰਦੇ ਹੋਣ ਤੇ ਉਧਰੋਂ ਮਤਲਬ ਕਿ ਕੋਈ ਵੀ ਰੈਲੀ ਸ਼ੈਲੀ ਆ ਤਾਂ ਉੱਥੇ ਤੱਕ ਪਹੁੰਚਦੇ ਹੋਣ, ਯਾਨੀ ਬੂਥ ਤੋਂ ਲੈ ਕੇ ਯਾਨੀ ਹਾਈ ਕਮਾਂਡ ਦੇ ਸੱਦੇ ਤੇ ਕਿਤੇ ਵੀ ਪਹੁੰਚ ਸਕਦੇ ਹੋਣ।
ਹੂੰ। ਹੂੰ।
ਤਾਂ ਇਸ ਤਰ੍ਹਾਂ ਦੇ ਗਿਆਰਾਂ ਮੋਹਤਬਾਰ ਕਹਿ ਲਓ ਕਿ ਗਿਆਰਾਂ ਜਿਹੜੇ ਬੰਦੇ ਆ ਉਹ ਬਿਲਕੁਲ ਧਰਾਤਲ ਤੇ ਕੰਮ ਕਰਦੇ ਹੋਣ।
ਹੂੰ, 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 ਹੂੰ। ਹੂੰ। ਹੂੰ।
ਸੋ ਇਸ ਤਰ੍ਹਾਂ ਦਾ ਇੱਕ ਫਾਰਮੈਟ ਜਿਹੜਾ ਹੈ ਉਹ ਇਹਨਾਂ ਦਾ ਸਾਹਮਣੇ ਆ ਗਿਆ। ਬਾਕੀ ਸੰਵਿਧਾਨ ਜੋ ਵਿਧਾਨ ਉਹ ਬਾਅਦ ਦੇ ਵਿੱਚ ਪਤਾ ਲੱਗੇਗਾ। ਤਾਂ ਬਾਕੀ ਜੇ ਪੰਜਾਬ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਤਾਂ ਫਿਰ ਸਮਝ ਲਓ ਕਿ ਇੱਕ ਮਿਸ਼ਰਣ ਹੋਏਗਾ, ਸੁਮੇਲ ਹੋਏਗਾ, ਮਤਲਬ ਕਿ ਪੰਥਕ ਅਤੇ ਪੰਜਾਬੀਅਤ ਦੇ ਮੁੱਦੇ ਦਾ।
ਹੂੰ।
ਵੈਸੇ ਵੀ ਤੁਸੀਂ ਦੇਖਿਆ ਹੋਣਾ ਪ੍ਰਚਾਰ ਦੇ ਦੌਰਾਨ ਇਹਨਾਂ ਦੇ ਪਿਤਾ ਉਹ ਸਿਰਫ ਪੰਜਾਬ ਦੀ ਹੀ ਗੱਲ ਕਰਦੇ ਸੀਗੇ।
ਹੂੰ। ਹੂੰ, ਹੂੰ।
ਕੁਝ ਵਿਰੋਧੀਆਂ ਨੇ ਸਵਾਲ ਵੀ ਚੁੱਕੇ ਕਿ ਹੁਣ ਖਾਲਿਸਤਾਨ ਦੀ ਗੱਲ ਕਿਉਂ ਨਹੀਂ ਕਰਦੇ।
ਹੂੰ।
ਤਾਂ ਗੱਲ ਇਹ ਆ ਕਿ ਐਸਾ ਲੱਗਦਾ ਹੈ ਕਿ ਸੁਮੇਲ ਦਾ ਜੇ ਨਾਮ ਤੋਂ ਲੱਗਦਾ ਕਿ ਉਹ ਸੁਮੇਲ ਹੀ ਹੋਏਗਾ ਪੰਥ ਤੇ ਪੰਜਾਬ।
ਜੀ।
ਵੈਸੇ ਤਾਂ ਇੱਕ ਮਤਲਬ ਕਿ ਇੱਕ ਬਾਉਂਡਰੀ 'ਚ ਹੀ ਹੈ ਦੋਨੇ ਚੀਜ਼ਾਂ ਹੀ, ਪੰਜਾਬ ਵੀ ਹੈ ਤੇ ਪੰਥ ਵੀ ਵਿੱਚ, ਤਾਂ ਪਰ ਮਤਲਬ ਕਿ ਜੇ ਆਪਾਂ ਸਿਆਸੀ ਇੱਕ ਵਿਚਾਰਧਾਰਾ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਦਾ ਇੱਕ ਸੁਮੇਲ ਨਜ਼ਰ ਆ ਰਿਹਾ ਜਿੰਨਾ ਕੁ ਹੁਣ ਤੱਕ ਪਰਦਾ ਉੱਠ ਰਿਹਾ।
ਜੀ।
ਖੈਰ, ਪੰਜ ਮੈਂਬਰੀ ਕਮੇਟੀ ਬਣੇਗੀ, ਉਹ ਸੰਵਿਧਾਨ ਬਣਾਏਗੀ, ਐਸਾ ਕੱਲ ਤਰਸੇਮ ਸਿੰਘ ਜੀ ਨੇ ਕਹਿ ਦਿੱਤਾ ਸੀਗਾ। ਤੋਂ ਬਾਕੀ ਦੂਜੇ ਪਾਸੇ ਜਿਹੜਾ ਮਾਘੀ ਦਾ ਇੱਕ ਬਹੁਤ ਵੱਡਾ ਫੈਸਲਾ ਲਿਆ ਅਕਾਲੀ ਦਲ ਬਾਦਲ ਵੱਲੋਂ, ਮਾਘੀ ਕਾਨਫਰੰਸ, ਮੈਂ ਅੱਗੇ ਵੀ ਕੱਲ ਗੱਲ ਸੁਣਾਉਂਦਾ ਪਿਆ ਸੀਗਾ ਨਵੇਂ ਜਰਨਲਿਸਟ ਮੁੰਡੇ ਨੂੰ, ਮੈਂ ਕਿਹਾ ਮੈਂ ਉਹ ਸਮਾਂ ਦੇਖਿਆ ਵਾ ਜਦੋਂ ਸਵੇਰੇ ਤੜਕੇ ਛੇ ਵਜੇ ਤੋਂ ਸੁਖਬੀਰ ਸਿੰਘ ਬਾਦਲ ਦੇ ਘਰ ਤੋਂ ਲੈ ਕੇ ਲੰਬੀ ਤੱਕ ਗੱਡੀਆਂ ਲੱਗੀਆਂ ਹੋਈਆਂ ਸੀ ਤੇ ਉਧਰੋਂ ਮਲੋਟ ਤੋਂ ਲੈ ਕੇ ਮੁਕਤਸਰ ਤੱਕ ਲਗਭਗ।
ਜੀ। ਹੂੰ। ਜੀ, ਜੀ, ਬਿਲਕੁਲ, ਬਿਲਕੁਲ।
ਤਾਂ ਸੁਖਬੀਰ ਸਿੰਘ ਬਾਦਲ ਨੌ ਵਜੇ ਨਿਕਲਦੇ ਹੁੰਦੇ ਸੀ ਘਰੋਂ, ਤਿੰਨ ਘੰਟੇ ਸੜਕ ਤੇ ਗੱਡੀਆਂ ਹੀ ਖਲੋਤੀਆਂ ਹੁੰਦੀਆਂ ਸੀ।
ਹਾਂਜੀ।
ਅਸੀਂ ਉਹ ਸਮਾਂ ਦੇ ਤਾਂ ਮਤਲਬ ਅੱਜ ਸੁਖਬੀਰ ਸਿੰਘ ਬਾਦਲ ਨੂੰ ਕੋਈ ਪੁੱਛਦਾ ਨਹੀਂ।
ਹੂੰ।
ਸੁਖਬੀਰ ਸਿੰਘ ਬਾਦਲ ਉਸੇ ਹੀ ਗੋਲਡਨ ਪੀਰੀਅਡ ਨੂੰ ਫੇਰ ਦੁਹਰਾਉਣ ਵਾਸਤੇ ਜਾਂ ਵਾਪਸ ਲਿਆਉਣ ਵਾਸਤੇ ਇੱਕ ਵਾਰੀ ਆਪਣੇ ਆਪ ਨੂੰ ਕਹਿ ਸਕਦੇ ਹਾਂ ਆਪਾਂ ਤੇ ਫਿਰ ਇੱਕ ਕਸੌਟੀ ਤੇ ਪਰਖਣਾ ਚਾਹੁੰਦੇ ਆ।
ਹੂੰ, ਹੂੰ।
ਤਾਂ ਉਹ ਇਸੇ ਕਰਕੇ ਹੈ ਕਿ ਮਾਘੀ ਦਾ ਮੇਲਾ ਸਾਡਾ ਇਲਾਕਾ, ਅਮ੍ਰਿਤਪਾਲ ਸਿੰਘ ਹੋਰੀ ਇੱਥੋਂ ਜੇ ਹੁੰਕਾਰ ਭਰਦੇ ਆ, ਇੱਥੋਂ ਜੇ ਪਾਰਟੀ ਖੜੀ ਕਰਦੇ ਆ, ਤੇ ਸਾਡੇ ਤੇ ਪੱਲੇ ਕੱਖ ਨਹੀਂ ਰਹਿਣਾ। ਸੋ ਮਾਘੀ ਵਾਲਾ ਫੈਸਲਾ ਜਿਹੜਾ ਹੈ, ਜੇ ਤੁਸੀਂ ਦੇਖੋਗੇ ਤਾਂ ਜਦੋਂ ਇਹ ਸੂਚਨਾਵਾਂ ਤੇ ਇਹਨਾਂ ਤੱਕ ਹੈਗੀਆਂ ਸੀ ਕਿ ਅਮ੍ਰਿਤਪਾਲ ਸਿੰਘ ਹੋਰੀ ਪਾਰਟੀ ਬਣਾਉਣ ਜਾ ਰਹੇ ਆ, ਜਦੋਂ ਲਗਭਗ ਸਥਿਤੀ ਸਪਸ਼ਟ ਹੋ ਗਈ ਤਦ ਇਹ ਫੈਸਲਾ ਆਇਆ।
ਹੂੰ। ਜੀ ਜੀ।
ਤੇ ਦੂਜੀ ਗੱਲ ਇਹ ਹੈ ਕਿ ਇਸ ਫੈਸਲੇ ਨੂੰ ਹੁਣ ਤੱਕ ਰੋਕਿਆ ਨਹੀਂ ਗਿਆ, ਯਾਨੀ ਦੋ ਵੱਡੇ ਤਾਕਤਾਂ ਦੇ ਪ੍ਰਦਰਸ਼ਨ ਹੋਣਗੇ। ਇੱਕ ਪਾਸੇ ਅਮ੍ਰਿਤਪਾਲ ਸਿੰਘ ਹੋਰਾਂ ਦੀ ਕਾਨਫਰੰਸ ਲਗਭਗ ਲਗਭਗ ਤੈਅ ਆ, ਤੇ ਦੂਸਰੇ ਪਾਸੇ ਇਧਰੋਂ ਅਕਾਲੀ ਦਲ ਬਾਦਲ ਵਾਲੇ, ਜਿਨ੍ਹਾਂ ਦਾ ਇੱਥੇ ਕੈਡਰ ਬਹੁਤ ਮਜ਼ਬੂਤ ਆ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ, ਉਹ ਵੀ ਉੱਥੇ ਇੱਕ ਵੱਡਾ ਇਕੱਠ ਕਰਕੇ ਇਹਨਾਂ ਸਾਰੀਆਂ ਪਰਿਸਥਿਤੀਆਂ ਚੋਂ ਅੱਗੇ ਵਧਣ ਦਾ ਯਤਨ ਕਰਨਗੇ।
ਹਾਂਜੀ।
ਹਾਂ, ਇੱਧਰ ਇਹ ਆ ਕਿ ਅਕਾਲੀ ਦਲ ਬਾਦਲ ਵਾਸਤੇ ਇੱਕ ਸਮੱਸਿਆ ਬੜੀ ਆ ਕਿ ਜਿਹੜਾ ਬਹੁਤ ਮਜ਼ਬੂਤ ਗੜ੍ਹ ਹੈ ਇਹਨਾਂ ਦਾ ਲੰਬੀ ਮਲੋਟ, ਉਹਦੇ ਵਾਸਤੇ ਇਹ ਹੈ ਕਿ ਰੁਪਾਣੇ ਵਾਲਾ ਪੁਲ ਟੁੱਟਾ ਹੋਇਆ ਜਿਹੜਾ ਕਿ ਨਿਰਮਿਤ ਨਹੀਂ ਹੋਇਆ ਸਮੇਂ ਸਿਰ। ਸੋ ਇਹ ਰੂਟ ਜਿਹੜੇ ਆ ਉਹ ਬਦਲ ਕੇ ਇਹ ਲਿਆਉਣਗੇ, ਕਿਉਂਕਿ ਇਹਨਾਂ ਦੀ ਕਾਨਫਰੰਸ ਵਾਲੀ ਥਾਂ ਆਲਵੇਜ਼ ਐਸਜੀਪੀਸੀ ਮਲੋਟ ਰੋਡ ਤੇ ਦਿੰਦੀ ਹੈ।
ਹਾਂਜੀ ਹਾਂਜੀ। ਹੂੰ। ਬਿਲਕੁਲ। ਤੇ ਆਪਾਂ ਮੈਂ ਮਿੰਟੂ ਜੀ ਪੁਲਿਸ ਵਾਲਿਆਂ ਦੀ ਗੱਲ ਕਰੀਏ, ਪੁਲਿਸ ਵਾਲੇ ਵੀ ਵੀ ਆਰ ਐਸ ਲੈਣ ਲੱਗ ਪਏ ਜੀ?
ਬਹੁਤ ਵੀ ਆਰ ਐਸ ਲੈ ਰਹੇ ਨੇ ਪੁਲਿਸ ਵਾਲੇ। ਦੇਖੋ ਪ੍ਰਵੀਨ ਜੀ, ਇਹਦੇ ਚ ਦੋ ਚੀਜ਼ਾਂ ਨੇ।
ਜੀ।
ਇੱਕ ਤੇ ਇਹ ਆ ਕਿ ਹੁਣ ਮੰਨ ਲਓ ਜੇ ਕੋਈ ਪੁਲਿਸ ਮੁਲਾਜ਼ਮ ਵੀਹ ਸਾਲ ਪੱਚੀ ਸਾਲ ਦੀ ਉਮਰ ਦੇ ਵਿੱਚ ਜੌਬ ਤੇ ਆ ਗਿਆ, ਉਸ ਤੋਂ ਬਾਅਦ ਉਹਦੀ ਸ਼ਾਦੀ ਹੋ ਗਈ, ਤਾਂ ਯਾਨੀ ਲਾ ਲਓ ਕਿ ਪੰਤਾਲੀ ਕੁ ਤੱਕ ਤੇ ਉਹਦਾ ਬੱਚਾ ਜਿਹੜਾ ਉਹ ਕੈਨੇਡਾ ਆ ਗਿਆ,
ਜੀ।
ਤਾਂ ਉਹਦੀ ਜੌਬ ਜਿਹੜੀ ਆ ਉਹ ਹਾਲੇ ਕਈ ਸਾਲ ਬਕਾਇਆ ਪਈ ਆ, ਪਰ ਉਹਨੇ ਦੋ ਤਿੰਨ ਸਾਲਾਂ 'ਚ ਬੱਚੇ ਨੇ ਆ ਕੇ ਇੱਥੇ ਪੜ੍ਹਾਈ ਪੂਰੀ ਕੀਤੀ ਤੇ ਆਪਦਾ ਸੈੱਟ ਹੋ ਗਿਆ।
ਉਦੋਂ ਬਾਅਦ ਸੱਦ ਲਿਆ।
ਯਾਨੀ ਹਾਂਜੀ, ਉਸ ਤੋਂ ਬਾਅਦ ਆਪਣੇ ਪਿਤਾ ਨੂੰ ਕਿਹਾ ਕਿ ਛੱਡ ਖੜਾ ਮੈਂ ਨਾਕਿਆਂ ਤੇ ਉਥੇ ਵੇ ਖਲੋਤਾ, ਆ ਜਾ ਹੁਣ।
ਹੂੰ।
ਠੀਕ ਹੈ ਜੀ। ਇੱਕ ਤੇ ਵੀ ਆਰ ਐਸ ਦਾ ਵੱਡਾ ਕਾਰਨ ਇਹ ਸਾਹਮਣੇ ਆ ਰਿਹਾ, ਮਤਲਬ ਕਿ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਗਏ, ਕਿਸੇ ਵੀ ਦੇਸ਼ ਦੇ ਵਿੱਚ ਗਏ, ਕੈਨੇਡਾ ਗਏ, ਆਸਟ੍ਰੇਲੀਆ ਗਏ, ਤਾਂ ਉਹਨਾਂ ਨੇ ਉੱਥੇ ਜਾ ਕੇ ਜਦੋਂ ਆਪਣੇ ਪੈਰ ਜਮਾ ਲਏ ਤੇ ਆਪਣੇ ਪਿਤਾ ਨੂੰ ਕਿਹਾ ਕਿ ਬਈ ਹੁਣ ਜੌਬ ਛੱਡ।
ਜੀ। ਜੀ।
ਤਾਂ ਜੌਬ ਛੱਡ ਕੇ ਮਤਲਬ ਭਾਵੇਂ ਉਹ ਇੱਥੇ ਹੀ ਰਹੇ ਚਾਹੇ ਉਹਨਾਂ ਦੇ ਕੋਲ ਆਏ, ਦੋਵਾਂ ਹੀ ਸੂਰਤਾਂ 'ਚ ਬੱਚਾ ਕਹਿੰਦਾ ਕਿ ਕੰਮ ਛੱਡ ਦੇ, ਵੀ ਆਰ ਐਸ।
ਜੀ। ਹੂੰ।
ਤਾਂ ਦੂਜਾ ਇਹ ਵੀ ਆਰ ਐਸ ਬਹੁਤ ਧੜੱਲੇ ਨਾਲ, ਹਾਲਾਂਕਿ ਅੰਕੜੇ ਨਹੀਂ ਕੱਢ ਰਹੀ ਪੁਲਿਸ, ਇਹ ਬਿਲਕੁਲ ਵੈਸਾ ਹੀ ਹੈ ਜੈਸਾ ਅੱਗੇ ਆਪਾਂ ਖੁਦਕੁਸ਼ੀਆਂ ਦੇ ਮਾਮਲੇ 'ਚ ਇੱਕ ਆਰ ਟੀ ਆਈ ਪਾਈ ਸੀ ਕਿ ਕਿੰਨੀਆਂ ਖੁਦਕੁਸ਼ੀਆਂ ਹੋਈਆਂ ਪੁਲਿਸ ਫੋਰਸ ਦੇ ਵਿੱਚ ਜਾਂ ਕਿੰਨੇ ਮੌਕਿਆਂ ਤੇ ਗੋਲੀ ਲੱਗੀ ਅਚਾਨਕ, ਤਾਂ ਆਰ ਟੀ ਆਈ ਦਾ ਆਪਾਂ ਨੂੰ ਜਵਾਬ ਇਹਨਾਂ ਨੇ ਨਹੀਂ ਸੀ ਦਿੱਤਾ।
ਹਾਂਜੀ।
ਉਹਦਾ ਕਾਰਨ ਇਹੀ ਸੀਗਾ ਕਿ ਪੁਲਿਸ ਦੀ ਬਦਨਾਮੀ ਹੁੰਦੀ ਹੈ। ਇਸੇ ਤਰ੍ਹਾਂ ਵੀ ਆਰ ਐਸ ਵਾਲਾ ਅੰਕੜਾ ਵੀ ਇਹ ਸਪਸ਼ਟ ਤੌਰ ਤੇ ਤਾਂ ਨਹੀਂ ਕੱਢਦੇ, ਪਰ ਜਦੋਂ ਆਪਾਂ ਮਹਿਕਮੇ ਦੇ ਸੋਰਸਸ ਦੇ ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਕਿ ਬਹੁਤ ਧੜੱਲੇ ਨਾਲ ਵੀ ਆਰ ਐਸ ਅਪਲਾਈ ਕੀਤੀ ਜਾਂਦੀ ਹੈ। ਤਾਂ ਹੁਣ ਦੂਜੇ ਪਾਸੇ ਇੱਕ ਹੋਰ ਵੀ ਆ ਕਿ ਪ੍ਰਵੀਨ ਜੀ, ਵਰਕਲੋਡ ਵੱਧ ਰਿਹਾ ਹੈ।
ਹੂੰ। ਹੂੰ।
ਹੁਣ ਸਰਕਾਰਾਂ ਕੀ ਕਰਦੀਆਂ ਨੇ ਕਿ, ਹਾਂਜੀ ਹਾਂਜੀ ਇਹ ਵੀ ਚੀਜ਼ ਹੈਗੀ ਆ, ਸਰਕਾਰਾਂ ਕੀ ਕਰਦੀਆਂ ਨੇ ਕਿ ਬਈ ਜਿੱਦਾਂ ਮਤਲਬ ਅੱਜ ਕੱਲ੍ਹ ਘੱਟ ਤੋਂ ਘੱਟ ਕਾਮਿਆਂ ਤੋਂ, ਰੈਗੂਲਰ ਕਾਮਿਆਂ ਤੋਂ ਕੰਮ ਲਿਆ ਜਾਵੇ, ਘੱਟ ਤੋਂ ਘੱਟ ਰੱਖਿਆ ਜਾਵੇ, ਕੋਈ ਆਊਟਸੋਰਸ ਕਰ ਲਿਆ ਜਾਵੇ, ਕੋਈ ਇੱਧਰ ਕਰ ਲਿਆ ਜਾਵੇ, ਕੋਈ ਉੱਧਰ ਕਰ ਲਿਆ ਜਾਵੇ, ਪਰ ਪੁਲਿਸ ਦਾ ਕੋਈ ਤਾਂ ਬਦਲ ਹੈ ਨਹੀਂਗਾ।
ਮੈਂਟਲੀ ਪ੍ਰੈਸ਼ਰ। ਹੂੰ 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 ਹੂੰ
ਹੁਣ ਟੀਚਿੰਗ ਲਾਈਨ 'ਚ ਤਾਂ ਤੁਸੀਂ ਕਰ ਲਿਆ ਜਾਂ ਡਰਾਈਵਿੰਗ ਲਾਈਨ 'ਚ ਤੁਸੀਂ ਕਰ ਲਿਆ ਆਊਟਸੋਰਸਿੰਗ ਹੈ, ਜਾਂ ਮਤਲਬ ਕਿ ਕੰਮ ਚੱਲੇ ਗਿਆ ਕਿ ਤੀਹ ਚਾਲੀ ਪਰਸੈਂਟ ਰੈਗੂਲਰ ਹੈ, ਬਾਕੀ ਸੱਠ ਪਰਸੈਂਟ ਆਊਟਸੋਰਸਿੰਗ ਦੇ ਜ਼ਰੀਏ ਆ ਗਏ, ਕੱਚੇ ਆ ਗਏ, ਤਾਂ ਕੰਮ ਰਲ ਮਿਲ ਕੇ ਚੱਲ ਗਿਆ।
ਹੂੰ
ਹੁਣ ਪੁਲਿਸ ਦੇ ਕੋਲ ਤੇ ਇਹ ਵੀ ਆਪਸ਼ਨ ਹੈ ਨਹੀਂਗਾ ਨਾ ਪ੍ਰਵੀਨ ਜੀ, ਤਾਂ ਪੁਲਿਸ ਨੇ ਤਾਂ ਖੁਦ ਕੰਮ ਕਰਨਾ।
ਹੂੰ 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 ਬਿਲਕੁਲ ਜੀ।
ਤਾਂ ਹੁਣ ਤੁਸੀਂ ਦੇਖ ਲਓ ਕਿ ਆਬਾਦੀ ਸਾਡੀ ਮੇਰਾ ਅੰਦਾਜ਼ਾ ਕਿ ਤਿੰਨ ਸਵਾ ਤਿੰਨ ਕਰੋੜ ਦੇ ਦਰਮਿਆਨ ਹੈ, ਪਰ ਪੁਲਿਸ ਨਫਰੀ ਉਹੀ ਹੈ ਜਿਹੜੀ ਦਸ ਪੰਦਰਾਂ ਸਾਲ ਪਹਿਲਾਂ ਸੀਗੀ।
ਹੂੰ ਜੀ।
ਤਾਂ ਇਸ ਕਰਕੇ ਵਰਕਲੋਡ ਵੱਧ ਗਿਆ, ਕ੍ਰਾਈਮ ਜਿਹੜਾ ਉਹ ਇੱਕ ਵੱਖਰੀ ਕਿਸਮ ਦਾ ਹੈ ਹੁਣ। ਤੇ ਮਤਲਬ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਮੋਬਾਈਲ ਫੋਨ ਆ, ਇਹ ਘਰੇ ਵੀ ਆ ਜਾਣ, ਮੋਬਾਈਲ ਫੋਨ ਵੱਜੀ ਜਾਂਦੇ ਆ। ਮੇਰਾ ਇੱਕ ਇੱਕ ਵਾਰੀ ਮੇਰਾ ਭਤੀਜਾ ਮੇਰੇ ਨਾਲ ਚਲਾ ਗਿਆ, ਅਸੀਂ ਚੰਡੀਗੜ੍ਹ ਗਏ ਚਲੇ, ਮੁਨਸ਼ੀ ਸੀ ਥਾਣੇ ਦਾ, ਤੇ ਪ੍ਰਵੀਨ ਜੀ ਉਹ ਤੇ ਸੌਣ ਹੀ ਨਾ ਦੇਵੇ।
ਹਾਂਜੀ। ਹੂੰ
ਮੈਂ ਕਿਹਾ ਇਹਨੂੰ ਅੱਗ ਲਾ, ਬੰਦ ਕਰ ਦੇ ਇਹਨੂੰ। ਉਹ ਤਾਂ ਫੋਨ ਹੀ ਵੱਜੀ ਜਾਵੇ, ਫੋਨ ਹੀ ਵੱਜੀ ਜਾਵੇ ਰਾਤ ਨੂੰ, ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਉਹ ਜਿਹੜਾ ਅੰਦਰ ਦਿੱਤਾ ਜੀ ਉਹਦੇ ਢਿੱਡ ਦੁਖਦਾ ਤੇ ਫਲਾਂ ਹੁੰਦਾ, ਉਹਦਾ ਮਾਲ ਮਾਲ ਖਾਣ ਨੂੰ ਜੀ ਕਰਦਾ ਜੀ, ਕੀ ਕਰੇ ਬੰਦਾ।
ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਦਾ ਹੈ, ਯਾਨੀ ਵਰਕਲੋਡ ਵੀ ਹੈ ਇਹਦੇ ਵਿੱਚ। ਤੇ ਇੱਕ ਖਾਸ ਤੌਰ ਤੇ ਪ੍ਰਵੀਨ ਜੀ ਹੋਰ ਚੀਜ਼ ਵੀ ਆ ਕਿ ਜਦੋਂ ਅੱਜ ਦੀ ਡੇਟ 'ਚ ਮੁਲਾਜ਼ਮ ਫਸ ਜਾਂਦਾ ਹੈ ਤਾਂ ਉਹਨੂੰ ਬੈਕ ਵੀ ਨਹੀਂ ਕਰਦਾ, ਨਾ ਉਹਦਾ ਅਫਸਰ ਕਰਦਾ, ਨਾ ਸਰਕਾਰ ਕਰਦੀ ਹੈ।
ਹਾਂਜੀ।
ਸੋ ਇਹ ਸਾਰੀਆਂ ਚੀਜ਼ਾਂ ਨੇ ਕੁੱਲ ਮਿਲਾ ਕੇ ਤੁਸੀਂ ਦੇਖ ਲਓ ਕਿ ਕਿੰਨੇ ਐਸੇ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨੇ ਖੁਦ ਨੂੰ ਗੋਲੀ ਮਾਰੀ, ਪਰ ਪੁਲਿਸ ਨੇ ਇਹ ਕਹਿ ਦਿੱਤਾ ਕਿ ਜੀ ਸਰਵਿਸ ਰਿਵਾਲਵਰ ਸਾਫ਼ ਕਰਦੇ ਆ ਜਾਂ ਗਨ ਕੋਈ ਸਾਫ਼ ਕਰਦੇ ਆ। ਅਰੇ ਐਸੇ ਕੋਈ ਅਨਾੜੀ ਥੋੜੀ ਨੇ ਇਹ ਬੰਦੇ, ਇਹਨਾਂ ਨੂੰ ਬਕਾਇਦਾ ਕਹਿ ਲਓ ਕਿ ਗਨ ਜਾਂ ਅਸਲਾ ਵੈਪਨ ਸਾਫ਼ ਕਰਨ ਦੀ ਸਿਖਲਾਈ ਦਿੱਤੀ ਜਾਂਦੀ ਹੈ ਸਰ ਅੱਡ ਤੋਂ, ਐਸਾ ਨਹੀਂ ਹੁੰਦਾ। ਸੋ ਇਹ ਸਾਰੇ ਕਾਰਨ ਨੇ, ਇਸ ਕਰਕੇ ਵੀ ਆਰ ਐਸ ਜਿਹੜੀ ਆ ਉਹ ਧੜੱਲੇ ਨਾਲ ਇਸ ਵੇਲੇ ਅਪਲਾਈ ਕੀਤੀ ਜਾ ਰਹੀ ਆ ਪੁਲਿਸ ਫੋਰਸ ਦੇ ਵਿੱਚ।
ਹੂੰ
ਅੰਕੜਾ ਜਿਹੜਾ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਹਾਲੇ ਸਟੀਕ ਅੰਕੜਾ ਜਿਹੜਾ ਬਾਹਰ ਨਹੀਂ ਨਿਕਲ ਰਿਹਾ, ਯਤਨ ਕਰਾਂਗੇ ਕਿ ਕਿੰਨੇ ਵੀ ਆਰ ਐਸ ਲੈ ਰਹੇ ਨੇ ਤੇ ਕੀ ਮਤਲਬ ਕਿ ਉਹ ਇੱਥੇ ਹੀ ਰਹਿ ਰਹੇ ਆ ਜਾਂ ਜ਼ਿਆਦਾ ਬਾਹਰ ਜਾ ਰਹੇ ਆ। ਉਹ ਅੰਕੜਾ ਜਦੋਂ ਵੀ ਕਿਤੇ ਪੁਸ਼ਟਕ ਅੰਕੜਾ ਹੋਇਆ ਤਾਂ ਫਿਰ ਉਹਦੀ ਤਸਦੀਕ ਜਦੋਂ ਹੋਈ ਤਾਂ ਫਿਰ ਗੱਲ ਕਰਾਂਗੇ ਜੀ।
ਨਾਲੇ ਮਿੰਟੂ ਜੀ, ਜਿਹੜੀ ਸਿਆਸੀ ਦਖਲਅੰਦਾਜ਼ੀ ਹੈ ਨਾ, ਗੈਰਤਮੰਦ ਬੰਦੇ ਨੂੰ ਡਿਪਾਰਟਮੈਂਟ ਦੇ ਵਿੱਚ, ਮਹਿਕਮੇ 'ਚ ਖੜਨ ਕਿਹੜਾ ਦਿੰਦੀ ਹੈ? ਜੇ ਕੋਈ ਸਹੀ ਕੰਮ ਕਰਨਾ ਵੀ ਚਾਹੁੰਦਾ, ਜੇ ਉਹਦੇ ਆਸੇ-ਪਾਸੇ ਘੇਰਾ ਹੀ ਉਹ ਜਿਹੇ ਬੰਦਿਆਂ ਦਾ ਜਿਨ੍ਹਾਂ ਦੀ ਜਿਨ੍ਹਾਂ ਦਾ ਨੈਰੇਟਿਵ ਹਾਵੀ ਹੈ ਜਾਂ ਜਿਨ੍ਹਾਂ ਦੀ ਗੱਲ ਹਾਵੀ ਹੈ, ਫਿਰ ਉਹ ਬੰਦਾ ਕਿੱਥੇ, ਅਗਲਾ ਕਹਿੰਦਾ ਯਾਰ ਚੱਲ ਤੁਸੀਂ ਜਿਵੇਂ ਚਲਾ ਲਓ, ਜਿਵੇਂ ਚਲਾਉਣਾ।
ਹਾਂ ਬਿਲਕੁਲ, ਆਪਾਂ ਉਹੀ ਕਾਰਨ ਗਿਣਿਆ ਨਾ ਕਿ ਸਰਕਾਰ ਬੈਕ ਨਹੀਂ ਕਰਦੀ, ਸਰਕਾਰ ਸਗੋਂ ਪੁਸ਼ ਕਰਦੀ ਹੈ ਕਿ ਤੁਸੀਂ ਆਹ ਕੰਮ ਕਰੋ ਜੀ।
ਹੂੰ ਹੂੰ ਨਹੀਂ ਕਰ ਹੂੰ ਜੀ। ਤੇ ਉਧਰ ਪੀਸੀਐਸ ਭਰਤੀ ਦੀ ਗੱਲ ਕਰੀਏ, ਕਈ ਸਾਲਾਂ ਬਾਅਦ ਹੋਣ ਲੱਗੀ ਹੈ ਜੀ ਹੁਣ ਪੀਸੀਐਸ ਭਰਤੀ।
ਦੇਖੋ, ਪੀਸੀਐਸ ਭਰਤੀ ਜੇ ਆਪਾਂ ਦੇਖੀਏ ਨਾ, ਜਿੰਨੀ ਆਪਣੀ ਇੱਥੇ ਰੁਕੀ ਹੋਈ ਸੀਗੀ ਕਰੋਨਾ ਤੋਂ ਪਹਿਲਾਂ, ਕਰੋਨਾ ਆ ਗਿਆ ਜੀ ਤਾਂ ਕਰਕੇ ਬੰਦ ਹੋ ਗਏ ਜੀ, ਫਲਾਂ ਹੋ ਗਿਆ, ਢਮਕਾ ਹੋ ਗਿਆ, ਔਰ ਇਹ ਸਰਕਾਰ ਜਿਹੜੀ ਹੈ ਨੌਕਰੀਆਂ ਵਾਲੀ ਸਰਕਾਰ ਇਸ ਨੂੰ ਕਿਹਾ ਜਾਂਦਾ ਹੈ ਜਿਹੜੀ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਤਿੰਨ ਸਾਲ ਤੇ ਇਹਨੂੰ ਹੋ ਗਏ, ਪੰਜ ਸਾਲ ਹੋ ਗਏ ਪੀਸੀਐਸ ਦੀ ਭਰਤੀ ਨਹੀਂ ਹੋਈ।
ਜੀ।
ਚਲੋ ਇੱਕ ਸਾਲ ਕੋਵਿਡ ਦਾ ਵਿੱਚ ਹੋ ਗਿਆ, ਇੱਕ ਸਾਲ ਕਾਂਗਰਸ ਨੇ ਬਰਬਾਦ ਕਰ ਦਿੱਤਾ। ਇਸ ਦਰਮਿਆਨ ਜੇ ਤੁਸੀਂ ਦੇਖੋਗੇ ਹਰਿਆਣੇ ਨੇ ਦੋ ਹਜ਼ਾਰ ਜਿਹੜੇ ਸੀਗੇ ਨਾ ਆਪਣੇ ਪੀਸੀਐਸ ਲੈਵਲ ਦੇ, ਤਾਂ ਉਹਨਾਂ ਨੇ ਬਣਾਏ ਨੇ ਪਬਲਿਕ ਸਰਵਿਸ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਬੰਦਾ ਰੱਖਿਆ।
ਹੂੰ ਹੂੰ।
ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨਾ ਨੁਕਸਾਨ ਕਰਦੇ ਆ। ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਬਹੁਤ ਪੜ੍ਹਾਈ ਕੀਤੀ ਆ, ਜਿਹੜੇ ਕਤਾਰ ਚ ਖਲੋਤੇ ਟੌਪ ਆ, ਜਿਹੜੇ ਕਰੀਮ ਆ ਜਿਹੜੇ, ਉਹਨਾਂ ਨੇ ਆਪਣੇ ਸੂਬੇ ਬਾਰੇ ਸੋਚਣਾ ਹੈ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਕਿ ਆਈਏਐਸ ਤੋਂ ਬਾਅਦ ਪੀਸੀਐਸ ਹੀ ਇੱਕ ਅਹਿਮੀਅਤ ਰੱਖਦੇ ਨੇ ਨਾ, ਤਾਂ ਉਹ ਪੰਜ ਸਾਲ ਹੋ ਗਏ ਭਰਤੀ ਨਹੀਂ ਹੋਈ। ਹੁਣ ਸਾਡੇ ਤੱਕ ਬਥੇਰੇ ਵਿਚਾਰੇ ਪਹੁੰਚ ਕਰਦੇ ਆ, ਪੜ੍ਹੇ ਆ, ਜਾਂ ਜਿਹੜੇ ਕਤਾਰ 'ਚ ਲੱਗੇ ਹੁੰਦੇ ਆ ਕਿ ਜੀ ਭਰਤੀ ਨਹੀਂ ਖੋਲਦੇ, ਭਰਤੀ ਨਹੀਂ ਖੋਲਦੇ। ਦਰਅਸਲ ਕੀ ਆ ਕਿ ਇਹਨਾਂ ਸਰਕਾਰਾਂ ਦਾ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਧਿਆਨ ਜਿਹੜਾ ਹੁੰਦਾ ਨਾ ਬਸ ਪਾਰਟੀਆਂ ਚਲਾਉਣ ਵੱਲ, ਪਾਰਟੀਆਂ ਕਰਨ ਵੱਲ, ਬਸ ਪੀਣ ਖਾਣ ਵੱਲ ਹੁੰਦਾ, ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਹੈ। ਪਰ ਦੇਰ ਆਏ ਦਰੁਸਤ ਆਏ। ਤਾਂ ਹੁਣ ਇਹਨਾਂ ਨੇ ਪੰਜ ਸਾਲ ਬਾਅਦ ਜਿਹੜੀ ਆ ਉਹ ਪ੍ਰੀਖਿਆ ਖੋਲੀ। ਔਰ ਇਹ ਵੀ ਮੈਂ ਤੁਹਾਨੂੰ ਦੱਸਾਂ, ਸਰਕਾਰ ਦਾ ਨਹੀਂ, ਮੈਨੂੰ ਇਉਂ ਲੱਗਦਾ, ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜਾ ਹੁੰਦਾ ਨਾ ਇਹਦਾ ਚੇਅਰਮੈਨ, ਮੈਂ ਪੜ੍ਹਿਆ ਹੋਇਆ ਇਹਨਾਂ ਨੂੰ ਸਾਰਿਆਂ ਨੂੰ, ਜਿਹੜਾ ਚੇਅਰਮੈਨ ਹੁੰਦਾ ਨਾ ਸਭ, ਉਹ ਇੱਥੇ ਦੋ ਸਾਲ ਹੀ ਕੰਮ ਕਰ ਸਕਦਾ ਹੈ, ਠੀਕ ਹੈ ਜੀ।
ਹਾਂਜੀ। ਜੀ ਜੀ। ਹੂੰ ਜੀ।
ਮਤਲਬ ਕਿ ਜਿੱਦਾਂ ਸੱਠ ਸਾਲ ਦੀ ਉਮਰ 'ਚ ਕੋਈ ਰਿਟਾਇਰ ਹੋਇਆ ਅਫਸਰ, ਜੇ ਉਹਨੇ ਇੱਧਰ ਆਉਣਾ ਹੈ ਪੰਜਾਬ ਲੋਕ ਸੇਵਾ ਕਮਿਸ਼ਨ ਦੇ ਵਿੱਚ ਆਉਣਾ, ਪੀਪੀਐਸਸੀ ਦੇ ਵਿੱਚ ਆਉਣਾ ਨਾ ਸਰ, ਤਾਂ ਉਹਨੇ ਸਿਰਫ ਦੋ ਸਾਲ ਹੀ ਕੰਮ ਕਰਨਾ ਤੇ ਛੇ ਮਹੀਨੇ ਤਾਂ ਉਹਦੇ ਗਏ ਜਿਹੜੀ ਪ੍ਰਕਿਰਿਆ ਹੋਏਗੀ ਉਹਦੀ ਅਪਾਇੰਟਮੈਂਟ ਦੀ, ਡੇਢ ਸਾਲ।
ਹੂੰ। ਹਾਂਜੀ ਹਾਂਜੀ। ਹਾਂਜੀ, ਰਹਿ ਗਿਆ ਡੇਢ। ਹੂੰ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਤੋਂ ਬਾਅਦ ਉਹ ਕਿਸੇ ਵੀ ਅਹੁਦੇ ਤੇ ਜਾ ਕੇ ਕੰਮ ਨਹੀਂ ਕਰ ਸਕਦਾ ਦੁਬਾਰਾ। ਹੈ ਨਾ ਇੰਟਰਸਟਿੰਗ?
ਜੀ।
ਜਿਹੜਾ ਬੰਦਾ ਪੀਪੀਐਸਸੀ 'ਚ ਕੰਮ ਕਰ ਗਿਆ ਨਾ ਜੀ, ਉਹ ਕਿਸੇ ਗਾਂਹ ਮਹਿਕਮੇ ਦੇ ਵਿੱਚ ਇਸ ਤਰ੍ਹਾਂ ਜਾ ਕੇ ਅਹੁਦਾ ਨਹੀਂ ਸੰਭਾਲ ਸਕਦਾ।
ਹੂੰ। ਜੀ।
ਤਾਂ ਇੱਥੇ ਇੱਥੇ ਜਿਹੜਾ ਅਹੁਦਾ ਸੀ ਉਹ ਸੀਗਾ ਜਤਿੰਦਰ ਸਿੰਘ ਔਲਖ ਕੋਲ।
ਠੀਕ ਹੈ।
ਉਹ ਬੜੇ ਤਗੜੇ ਅਫਸਰ ਰਹੇ ਨੇ ਪੁਲਿਸ ਦੇ ਵਿੱਚ। ਤਾਂ ਹੁੰਦਾ ਕੀ ਆ ਕਿ ਰਿਟਾਇਰਮੈਂਟ ਤੋਂ ਇੱਕ ਦਿਨ ਪਹਿਲਾਂ, ਇੰਟਰਸਟਿੰਗ ਗੱਲ ਆ, ਰਿਟਾਇਰਮੈਂਟ ਤੋਂ ਇੱਕ ਦਿਨ ਪਹਿਲਾਂ, ਸ਼ਾਇਦ ਇਕੱਤੀ ਨੂੰ ਉਹਨਾਂ ਦੀ ਰਿਟਾਇਰਮੈਂਟ ਸੀ, ਤਾਂ ਤੀਹ ਨੂੰ ਉਹਨਾਂ ਨੇ ਭਰਤੀ ਖੋਲ ਦਿੱਤੀ।
ਠੀਕ ਹੈ।
ਉਹਨਾਂ ਨੇ ਕਿਹਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਗਾਂਹ ਮੈਂ ਤਾਂ ਕਿਸੇ ਅਹੁਦੇ ਤੇ ਬੈਠਣਾ ਨਹੀਂ ਸ਼ਾਇਦ। ਤਾਂ ਤਿੰਨ ਸੌ ਬਾਈ ਨੌਕਰੀਆਂ ਦੇ ਇਹ ਰਸਤੇ ਖੋਲ ਗਏ ਔਲਖ ਸਾਹਿਬ। ਚਲੋ ਜੋ ਮਰਜ਼ੀ ਆ, ਠੀਕ ਆ, ਕਮੀਆਂ ਤਰੁੱਟੀਆਂ ਹਰੇਕ ਇਨਸਾਨ 'ਚ ਹੁੰਦੀਆਂ ਨੇ, ਪਰ ਜੋ ਉਹਨਾਂ ਨੇ ਕੀਤਾ ਮੇਰੇ ਖਿਆਲ ਦੇ ਨਾਲ ਜਾਂਦੇ ਜਾਂਦੇ ਉਹ ਠੀਕ ਕੀਤਾ, ਕਿਉਂਕਿ ਇਹ ਬੜੇ ਅਰਸੇ ਦੀ ਜਿਹੜੀ ਭਰਤੀ ਉਹ ਰੁਕੀ ਪਈ ਸੀਗੀ, ਜਿਸ ਨੂੰ ਉਹਨਾਂ ਨੇ ਖੋਲ ਕੇ ਇੱਕ ਜਿਹੜੇ ਕਹਿ ਲਓ ਘੱਟੋ ਘੱਟ ਸਵਾ ਤਿੰਨ ਸੌ ਅਹੁਦਿਆਂ ਦੇ ਰਾਹ ਖੋਲ ਦਿੱਤੇ ਆ।
ਹੂੰ।
ਹੁਣ ਮੁਕਾਬਲੇਬਾਜ਼ ਜਿਹੜੇ ਆ ਉਹ ਕਿਹੜੇ ਲੱਕੀ ਰਹਿੰਦੇ, ਕਿਹੜੇ ਅਨਲੱਕੀ ਰਹਿੰਦੇ ਆ, ਜਾਂ ਫਿਰ ਇਹ ਵੀ ਆ ਕਿ ਕਈ ਵਾਰ ਬਈ ਗੱਲ ਇਹ ਆ ਕਿ ਪ੍ਰਵੀਨ ਜੀ ਭਰਤੀ ਦੇ ਵਿੱਚ ਵੀ ਗੜਬੜ ਝਾਲਾ ਆ ਜਾਂਦਾ ਸਾਹਮਣੇ, ਉਹ ਨਹੀਂ ਹੋਣਾ ਚਾਹੀਦਾ।
ਇਹ ਤਾਂ ਹਾਂਜੀ ਹਾਂਜੀ ਹੁੰਦੀ ਹੈ। ਹੂੰ।
ਬਾਕੀ ਮੁਕਾਬਲੇਬਾਜ਼ ਤੇ ਇਹੀ ਆ ਕਿ ਜਿਹੜਾ ਬਾਈ ਕਾਬਲ ਆ ਉਹ ਅੱਗੇ ਵੱਧ ਜਾਂਦਾ, ਜਿਹੜਾ ਨਾਕਾਬਲ ਆ ਉਹ ਪਿੱਛੇ ਰਹਿ ਜਾਂਦਾ ਮੇਰੇ ਵਰਗਾ।
ਹਾਂਜੀ ਹਾਂਜੀ। ਮੈਂਡੀ ਤੁਹਾਡੇ ਯਾਦ ਹੋਣਾ ਆਪਾਂ ਇੱਕ ਖਬਰ ਵੀ ਕੀਤੀ, ਇੱਕ ਸਟੋਰੀ ਵੀ ਕੀਤੀ ਸੀ, ਇੱਕ ਵਾਰੀ ਖਬਰ ਵੀ ਸਾਂਝੀ ਕੀਤੀ ਸੀ ਸਰੋਤਿਆਂ ਦੇ ਨਾਲ ਕਿ ਸਰਕਾਰ ਭਰਤੀਆਂ ਖੋਲ੍ਹ ਕੇ ਹੀ ਪੈਸਾ ਕਮਾ ਰਹੀ ਹੈ। ਲੋਕਾਂ ਨੂੰ ਰੁਜ਼ਗਾਰ ਦੇਣਾ ਤਾਂ ਬਾਅਦ ਦੀ ਗੱਲ, ਭਰਤੀਆਂ ਦੀਆਂ ਜਿਹੜੀਆਂ ਫੀਸਾਂ ਨੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਪੇਪਰ ਦੀਆਂ, ਉਸ ਤੋਂ ਬਾਅਦ ਐਂਟਰਸ ਦੀਆਂ ਜਾਂ ਕਿਸੇ ਵੀ ਰੂਪ ਦੇ ਵਿੱਚ ਜੋ ਕੋਈ ਫੀਸ ਆ, ਉਹਦੇ ਤੋਂ ਕਰੋੜਾਂ ਰੁਪਈਆ ਕਮਾਇਆ ਸਰਕਾਰ ਨੇ ਪਿਛਲੇ ਸਾਲਾਂ ਦੇ ਵਿੱਚ।
ਹਾਂਜੀ ਹਾਂਜੀ, ਉਹੀ ਹੈ ਨਾ ਕਿ ਇਹ ਫੀਸ ਦਾ ਵੀ ਇਹੀ ਹਿਸਾਬ ਹੈ।
ਹੂੰ।
ਹੁਣ ਦੇਖੋ, ਚਲੋ ਐਸੀ ਜਿਹੜੀ ਹੈ ਸਾਡੀ ਬਈ ਭਾਈਚਾਰੇ ਦੀ ਗੱਲ, ਉਹ ਤਾਂ ਹੈ ਕਿ ਠੀਕ ਆ, ਉਹਨਾਂ ਨੂੰ ਆਪਾਂ ਇੱਕ ਛੋਟ ਕਹਿੰਦੇ ਆ, ਤਾਂ ਉਹ ਹੋਰ ਵੀ ਹੋਣੀ ਚਾਹੀਦੀ, ਚਾਹੇ ਫ੍ਰੀ ਆਫ ਕਾਸਟ ਉਹਨਾਂ ਦੇ ਬੱਚੇ ਜਿਹੜੇ ਆ ਭਰ ਦੇਣ ਫਾਰਮ।
ਭਾਈਚਾਰਾ। ਹਾਂਜੀ ਹਾਂਜੀ। ਹੂੰ।
ਪਰ ਗੱਲ ਇਹ ਹੈ ਕਿ ਇੱਕ ਐਸਾ ਵੀ ਬੱਚਾ ਹੈ ਨਾ ਜਨਰਲ ਕਲਾਸ ਦੇ ਵਿੱਚ ਜਿਹਦੇ ਘਰ ਕਨਾਲ ਜਾਂ ਕਿੱਲਾ ਪੈਲੀ ਆ, ਤਾਂ ਉਹ ਉਹਨੇ ਉਹਨੇ ਮਹੀਨੇ ਦੇ ਵਿੱਚ ਮੰਨ ਲਓ ਪੰਜ ਕੇ ਸੱਤ ਫਾਰਮ ਭਰਨੇ ਆ, ਤਾਂ ਹਜ਼ਾਰ ਹਜ਼ਾਰ ਡੇਢ ਡੇਢ ਹਜ਼ਾਰ ਦੀ ਫੀਸ ਤਾਂ ਇਟ ਮੀਨ ਕਿ ਉਸ ਪਰਿਵਾਰ ਨੂੰ ਆਪਣਾ ਜਿਹੜਾ ਨਿਰਵਾਹ ਹੈ, ਜੋ ਉਹਦੇ ਵਾਸਤੇ ਬਜਟ ਚਾਹੀਦਾ, ਉਹ ਤੋਂ ਐਕਸਟਰਾ ਆਪਣੇ ਬੱਚੇ ਦੇ ਫਾਰਮ ਭਰਨ ਵਾਸਤੇ ਵੀ ਉਹਨੂੰ ਬੋਰੋ ਕਰਨਾ ਪਏਗਾ ਜਾਂ ਇੱਧਰ ਉੱਧਰੋਂ ਫੜਨਾ ਪਵੇਗਾ।
ਹਾਂਜੀ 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 ਬਿਲਕੁਲ। ਹਾਂਜੀ। ਹਾਂਜੀ ਹਾਂਜੀ, ਇੱਦਾਂ ਹੀ ਹੈ ਜੀ, ਦਾਸਤਾਂ ਇਹ ਕਈ ਪਰਿਵਾਰਾਂ ਦੇ।
ਤਾਂ ਇਹ ਇਹ ਚੀਜ਼ਾਂ ਇਹ ਚੀਜ਼ਾਂ ਜਿਹੜੀਆਂ ਠੀਕ ਹੈ ਸਰਕਾਰ ਵਾਸਤੇ ਤੇ ਇੱਕ ਕਹਿ ਲਓ ਕਿ ਮਨੀ ਕਲੈਕਸ਼ਨ ਦਾ ਜਾਂ ਮਾਲੀਆ ਪ੍ਰਾਪਤੀ ਦਾ ਇੱਕ ਸਾਧਨ ਹੈ, ਪਰ ਜਿਹੜਾ ਇੱਕ ਬੱਚਾ ਮਸੀਂ ਪੜ੍ਹਿਆ, ਪੜ੍ਹ ਲਿਖ ਕੇ ਕਤਾਰ 'ਚ ਲੱਗਾ, ਉਹਦੇ ਵਾਸਤੇ ਉਹਨੇ ਕਿਉਂਕਿ ਮਹੀਨੇ 'ਚ ਬਹੁਤ ਥਾਵਾਂ ਤੇ ਟਰਾਈ ਕਰਨਾ, ਜਾਣਾ ਵੀ, ਇੰਟਰਵਿਊ ਵਾਸਤੇ ਵੀ ਜਾਣਾ, ਉਹ ਸਾਰੇ ਖਰਚੇ, ਤਾਂ ਇਹ ਚੀਜ਼ ਬਾਰੇ ਤੇ ਕੋਈ ਸੋਚਦਾ ਹੀ ਨਹੀਂ ਕਦੇ ਪ੍ਰਵੀਨ ਜੀ।
ਹਾਂਜੀ ਹਾਂਜੀ। ਹੂੰ। ਨਹੀਂ ਸੋਚਦਾ, ਨਹੀਂ ਸੋਚਦਾ, ਨਹੀਂ ਸੋਚਦਾ। ਇੱਕ ਨੌਕਰੀ ਦੇ ਲਈ ਜੇ ਤੁਸੀਂ ਉਹਦੇ ਲਈ ਅਪਲਾਈ ਕਰਨਾ, ਅਪਲਾਈ ਕਰਨ ਤੋਂ ਲੈ ਕੇ ਤੇ ਉਹਦਾ ਪ੍ਰੀਖਿਆ ਪਾਸ ਕਰਨੀ ਤੇ ਉਸ ਤੋਂ ਬਾਅਦ ਇੰਟਰਵਿਊ, ਅੱਠ ਤੋਂ ਦਸ ਹਜ਼ਾਰ ਰੁਪਈਆ ਨੌਕਰੀ ਖਾ ਜਾਂਦੀ ਹੈ ਮਿੰਟੂ ਜੀ, ਆਮ ਮਾਤੜ ਬੰਦੇ ਦਾ।
ਹਾਂ ਸਹੀ ਸਹੀ ਹੈ ਜੀ, ਸਹੀ ਇੰਨਾ ਕੁ ਲੱਗ ਜਾਂਦਾ।
ਹਾਂਜੀ, ਪੱਚੀ ਸੌ ਤਿੰਨ ਹਜ਼ਾਰ ਰੁਪਈਆ ਤਾਂ ਕਈ ਜਿਹੜੀ ਜਿਹੜੀ ਉਹਨਾਂ ਦੀ ਭਰਤੀ ਦਾ ਫਾਰਮ ਹੀ ਹੈ ਪੱਚੀ ਸੌ ਤਿੰਨ ਹਜ਼ਾਰ ਤੱਕ ਜਨਰਲ ਵਾਸਤੇ।
ਹਾਂਜੀ ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਿਹਾ ਨਾ ਕਿ ਆਰਥਿਕ ਤੌਰ ਤੇ ਜਿਹੜਾ ਪਛੜਿਆ ਪਰਿਵਾਰ ਹੈ ਤਾਂ ਉਹਦੀ ਤੇ ਕਦੇ ਗੱਲ ਹੀ ਨਹੀਂ ਕੀਤੀ।
ਹਾਂ। ਹੂੰ। ਹੂੰ। ਨਹੀਂ ਗੀ।
ਕਲਾਸ ਦੀ ਨਾ ਨਾ ਗੱਲ ਕਰੀਏ ਆਪਾਂ, ਵਰਗ ਦੀ ਗੱਲ ਨਾ ਕਰੀਏ ਕਿ ਠੀਕ ਹੈ ਐਸੀ ਵਰਗ ਨੂੰ ਤਾਂ ਚਲੋ ਛੋਟ ਮਿਲ ਜਾਂਦੀ ਹੈ ਫੀਸ ਦੇ ਵਿੱਚ, ਬਟ ਇੱਕ ਜਨਰਲ ਹੈ ਤਾਂ ਉਹ ਅਤੀ ਗਰੀਬ ਹੈ, ਅਤੀ ਪਛੜਿਆ ਹੈ, ਉਸਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਅਫੋਰਡ ਕਰਨਾ ਇਸ ਤਰ੍ਹਾਂ ਦਾ ਖਰਚਾ।
ਹੂੰ। ਹਾਂਜੀ। ਜੀ। ਹਾਂਜੀ। ਤੇ ਕਈ ਵਿਧਾਇਕ ਕਹਿੰਦੇ ਆਪ ਨੂੰ ਚੰਦਾ ਦੇ ਰਹੇ ਨੇ ਜੀ, ਆਮ ਆਦਮੀ ਪਾਰਟੀ ਨੂੰ।
ਹਾਂਜੀ ਬਿਲਕੁਲ, ਦੇਖੋ ਇਹ ਚੀਜ਼ਾਂ ਚੱਲਦੀਆਂ ਹੁੰਦੀਆਂ ਨੇ, ਤੁਹਾਨੂੰ ਯਾਦ ਹੋਣਾ ਜਦੋਂ ਅਕਾਲੀਆਂ ਦੇ ਦਿਨ ਫਿਰ ਗਏ, ਇੱਕ ਤਾਂ ਵੈਸੇ ਹੁੰਦਾ ਨਾ ਕਿ ਦਿਨ ਆਪਾਂ ਕਹਿ ਦਿੰਦੇ ਹਾਂ, ਸਾਡਾ ਬਾਪੂ ਕਹਿੰਦਾ ਹੁੰਦਾ ਸੀ ਕਿ ਹੌਸਲਾ ਨਾ ਹਾਰਿਓ ਦਿਨ ਫਿਰ ਜਾਣਗੇ, ਜਦੋਂ ਸਾਡੇ ਤੇ ਬੜਾ ਮਾੜਾ ਟਾਈਮ ਹੁੰਦਾ ਸੀ, ਨਰਮੇ ਨੁਰਮੇ ਹੋਣੋਂ ਹਟ ਗਏ ਸੀ ਤੇ ਆ ਆਪ ਭਾਵੇਂ ਲੋਕ ਲੋਕ ਕੇ ਰੋਂਦੇ ਰਹਿਣਾ।
ਜੀ। ਹੂੰ। ਹਾਂਜੀ।
ਖੈਰ ਗੱਲ ਇਹ ਹੈ ਕਿ ਉਹ ਕਈ ਵਾਰ ਚੰਗੇ ਤੋਂ ਮਾੜੇ ਵੀ ਉਹ ਵੀ ਦਿਨ ਫਿਰ ਜਾਂਦੇ।
ਹਾਂਜੀ ਹਾਂਜੀ।
ਤਾਂ ਜਦੋਂ ਇਹਨਾਂ ਦੇ ਦਿਨ ਫਿਰ ਗਏ ਤਾਂ ਉਦੋਂ ਤੁਹਾਨੂੰ ਯਾਦ ਹੋਣਾ ਇੱਕ ਵਾਰੀ ਇੱਕ ਸੂਚਨਾ ਨਿਕਲੀ ਸੀਗੀ ਕਿ ਇਹਨਾਂ ਨੇ ਯਾਨੀ ਆਪ ਹੀ ਬਾਦਲ ਪਰਿਵਾਰ ਨੇ ਆਪਣੀ ਪਾਰਟੀ ਨੂੰ ਫੰਡਿੰਗ ਕੀਤੀ ਆ।
ਜੀ।
ਤਾਂ ਇਹਨਾਂ ਦੇ ਲੀਡਰ ਵੀ ਪਾਰਟੀ ਨੂੰ ਫੰਡ ਕਰਦੇ ਆ।
ਹੂੰ ਹੂੰ।
ਔਰ ਵੈਸੇ ਵੀ ਜੇ ਤੁਸੀਂ ਦੇਖੋਗੇ ਨਾ, ਵੱਡੇ ਲੀਡਰ ਕੀ ਆ, ਛੋਟੇ ਲੀਡਰ ਹੇਠਾਂ ਜ਼ਿਲ੍ਹਾ ਪੱਧਰ, ਤਹਿਸੀਲ ਪੱਧਰ ਤੇ ਬਲਾਕ ਪੱਧਰ ਤੇ ਜਿਹੜੇ ਆ ਜਾਂਦੇ ਆ, ਉਹਨਾਂ ਦੇ ਵਿੱਚੋਂ ਵੀ ਕੁਝ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਜਿਹੜੇ ਕਿ ਫੰਡ ਜਿਹੜਾ ਹੈ ਨਾ ਉਹ ਦਿੰਦੇ ਨੇ।
ਹਾਂਜੀ ਹਾਂਜੀ। ਜੀ।
ਸੋ ਇਹ ਫੰਡ ਤੋਂ ਬਿਨਾਂ ਤਾਂ ਫੰਡਾ ਚੱਲਦਾ ਹੀ ਨਹੀਂ। ਤਾਂ ਆਮ ਆਦਮੀ ਪਾਰਟੀ ਵਾਲਿਆਂ ਦੀ ਇੱਕ ਕਹਿ ਲਓ ਕਿ ਲਿਸਟ ਨਿਕਲੀ ਹੈ ਇਸ ਤਰ੍ਹਾਂ ਦੀ, ਜਿਹਦੇ ਵਿੱਚ ਸਾਹਮਣੇ ਆਇਆ ਕਿ ਅਮਨ ਅਰੋੜਾ, ਜਿੱਦਾਂ ਕੁਲਤਾਰ ਸੰਧਵਾਂ, ਜੈ ਕਿਸ਼ਨ ਰੋੜੀ ਜੀ ਤੇ ਗੁਰਮੀਤ ਸਿੰਘ ਜਿਹੜੇ ਹੈਗੇ ਨੇ, ਇਹ ਦਸ ਦਸ ਹਜ਼ਾਰ ਰੁਪਈਆ ਜਿਹੜਾ ਹੈ ਜੀ ਉਹ ਦਿੰਦੇ ਨੇ, ਮਤਲਬ ਪਾਰਟੀ ਨੂੰ ਮੰਥਲੀ।
ਹੂੰ। ਠੀਕ ਹੈ। ਹੂੰ।
ਡਾਕਟਰ ਬਲਬੀਰ ਸਿੰਘ ਜੀ, ਕੁਲਦੀਪ ਸਿੰਘ ਜੀ, ਡਾਕਟਰ ਰਵਜੋਤ ਸਿੰਘ ਜੀ, ਬੁੱਧਰਾਮ ਜੀ, ਇਹ ਦਿੰਦੇ ਨੇ ਲਗਭਗ ਲਗਭਗ ਕੋਈ ਲਾ ਲਓ ਦੋ ਦੋ ਢਾਈ ਢਾਈ ਹਜ਼ਾਰ, ਤੇ ਵਿੱਚੋਂ ਬੁੱਧਰਾਮ ਜੀ ਦਸ ਹਜ਼ਾਰ, ਬਲਜਿੰਦਰ ਕੌਰ ਇਹ ਦਿੰਦੇ ਨੇ ਅੱਠ ਹਜ਼ਾਰ ਰੁਪਏ, ਸਰਬਜੀਤ ਕੌਰ ਅੱਠ ਹਜ਼ਾਰ ਰੁਪਏ, ਕੁਲਵੰਤ ਪੰਡੋਰੀ ਜੀ ਇਕਹੱਤਰ ਸੌ ਰੁਪਏ, ਚੇਤਨ ਸਿੰਘ ਇੱਕੀ ਸੌ ਰੁਪਏ, ਗੁਰਦੇਵ ਸਿੰਘ ਇੱਕੀ ਸੌ ਰੁਪਏ। ਤਾਂ ਮਤਲਬ ਕਿ ਇਸ ਤਰ੍ਹਾਂ ਇਹ ਜਿਹੜੇ ਸੰਸਦ ਮੈਂਬਰਾਂ ਚੋਂ ਦੇਖੀਏ ਤੇ ਇੱਕ ਦੇ ਰਿਹਾ ਪਾਰਟੀ ਫੰਡ, ਤੇ ਦੂਜੇ ਜਿਹੜੇ ਆ ਵਿਧਾਇਕ ਆ ਉਹ ਦੇ ਰਹੇ ਆ ਚੰਦਾ ਲਗਭਗ ਲਗਭਗ ਅੱਠ ਜਾਣੇ।
ਹੂੰ।
ਸੋ ਇਹਨਾਂ ਦਾ ਇਹ ਮੰਥਲੀ ਚੰਦਾ ਜਾ ਰਿਹਾ। ਪਰ ਗੱਲ ਇੱਕ ਬਹੁਤ ਇੰਟਰਸਟਿੰਗ ਹੈ ਨਾ ਕਿ ਅੱਸੀ ਨੱਬੇ ਹਜ਼ਾਰ ਤੇ ਟੋਟਲ ਤਨਖਾਹ ਇਹਨਾਂ ਦੀ, ਉਹਦੇ ਚੋਂ ਦਸ ਹਜ਼ਾਰ ਸੰਧਵਾਂ ਸਾਹਿਬ ਜੀ ਦੇ ਰਹੇ ਆ, ਬਾਕੀ ਕੀ ਬਚਿਆ?
ਹਾਂਜੀ। ਹੂੰ। <chuckles>
ਤੇ ਇਹਨਾਂ ਦੇ ਖਰਚੇ ਜਿਹੜੇ ਉਹ ਤਾਂ ਬਹੁਤ ਜ਼ਿਆਦਾ ਨੇ ਸਾਹਿਬ, ਖਰਚੇ ਬਹੁਤ ਜ਼ਿਆਦਾ ਨੇ।
ਹੂੰ। ਚੰਦਾ ਬਿਲਕੁਲ।
ਠੀਕ ਹੈ, ਹਾਂਜੀ, ਕੁੱਲ ਮਿਲਾ ਕੇ
ਚੰਦਾ ਦੇ ਰਹੇ ਨੇ ਮਿੰਟੂ ਜੀ ਜਾਂ ਟਿਕਟਾਂ ਦੀ ਇੰਸਟਾਲਮੈਂਟ ਤਾਂ ਨਹੀਂ ਤਾਰੀ ਜਾ ਰਹੀ ਕਿਤੇ? <chuckles>
ਇਹ ਤੇ ਮੈਂ ਨਹੀਂ ਕੁਝ ਕਹਿ ਸਕਦਾ।
ਹਾਂਜੀ।
ਗੱਲ ਇਹ ਹੈ ਕਿ ਬਈ ਹੁਣ ਦੇਖੋ, ਮੈਂ ਤੇ ਇੱਕ ਕੈਲਕੂਲੇਸ਼ਨ ਕਰ ਦਿੰਦਾ, ਕਬੀਲਦਾਰ ਆਦਮੀ ਆ ਜੀ, ਬੜਾ ਹਿਸਾਬ ਕਿਤਾਬ ਨਾਲ ਚਲਾਉਣਾ ਘਰ ਆਪਦਾ, ਬੜਾ ਮੁਸ਼ਕਲ ਚਲਾਉਣਾ।
ਹੂੰ। ਜੀ।
ਤਾਂ ਗੱਲ ਇਹ ਹੈ ਕਿ ਬਈ ਦੇਖੋ ਕਿ ਇੱਕ ਬੰਦਾ ਹੈ, ਉਹਦਾ ਕੁੱਲ ਮਿਲਾ ਕੇ ਜੇ ਵਿਧਾਇਕ ਬਣ ਜਾਂਦਾ ਤਾਂ ਉਹਦਾ ਖਰਚਾ ਦੋ ਤੋਂ ਸਵਾ ਦੋ ਲੱਖ ਰੁਪਇਆ ਸਰਕਾਰ ਦੇ ਦਿੰਦੀ ਹੈ ਉਹਨੂੰ, ਸਾਰੇ ਭੱਤੇ ਪੁੱਤੇ ਪਾ ਕੇ, ਸਾਰਾ ਤੇਲ ਸ਼ੇਲ ਜੋ ਵੀ ਉਹਦਾ ਸੈਰ ਸਪਾਟਾ।
ਪੀਏ ਪੂਏ ਦਾ ਸਾਰਾ ਖਰਚਾ ਪਾ।
ਇਹ ਮੈਂ ਇੱਕ ਐਵਰੇਜ ਕੱਢੀ ਸੀ ਬਹੁਤ ਮੱਥਾ ਖਪਾਈ ਕਰਨ ਤੋਂ ਬਾਅਦ, ਵੀ ਜੋ ਜੋ ਸੈਰ ਸਪਾਟਾ ਜੋ ਉਹਦਾ ਮਤਲਬ ਕਿ ਬਣਦਾ ਤਾਂ ਹਨਾ।
ਹੂੰ। ਹਾਂਜੀ, ਹਾਂਜੀ, ਹਾਂਜੀ।
ਪਰ ਇਹਨਾਂ ਦਾ ਖਰਚਾ ਇਹ ਵੀ ਕੈਲਕੂਲੇਟ ਕੀਤਾ ਮੈਂ ਕਿ ਕਿਸੇ ਦਾ ਅੱਠ ਤੋਂ ਦਸ ਲੱਖ ਤੋਂ ਘੱਟ ਨਹੀਂ ਹੈਗਾ।
ਜੀ।
ਤਾਂ ਤੁਸੀਂ ਸਮਝੋ ਹੁਣ ਅੱਗੇ ਫਿਰ ਤੁਸੀਂ ਸਿਆਣੇ ਹੋ, ਲੋਕਾਂ ਦੇ ਧੀਆਂ ਪੁੱਤ ਸਿਆਣੇ ਹੁੰਦੇ ਆ ਜੀ।
ਹੂੰ। ਜੀ ਬਿਲਕੁਲ। ਤੇ ਕਹਿੰਦੇ ਨਿਗਮਾਂ ਨੂੰ ਮੇਅਰ ਹੀ ਨਹੀਂ ਮਿਲ ਰਹੇ ਜੀ, ਚੋਣਾਂ ਵੀ ਕਰਵਾ ਲਈਆਂ, ਸਾਰਾ ਕੁਝ ਨਿਬੜ ਗਿਆ।
ਅੱਛਾ, ਇਹਦੇ ਵਿੱਚ ਪ੍ਰਵੀਨ ਜੀ ਇਹ ਵੀ ਹੈ, ਆਪਾਂ ਜੇ ਇਸ ਲਿਹਾਜ਼ ਨਾਲ ਦੇਖੀਏ ਤਾਂ ਆਮ ਆਦਮੀ ਪਾਰਟੀ ਨੂੰ ਕਾਂਗਰਸ ਨੇ ਫਸਾਇਆ, ਇਹ ਇੱਕ ਨੁਕਤਾ ਹੈ।
ਹੂੰ। ਹੂੰ।
ਪਰ ਉਸ ਤੋਂ ਬਾਅਦ ਮਤਲਬ ਕਿ ਫਸ ਗਏ ਤੇ ਦਾਅਵੇਦਾਰੀ ਦੀ ਦੌੜ ਦੇ ਵਿੱਚ ਦੋਨੇ ਮੌਜੂਦ ਨੇ। ਆਪਾਂ ਜੇ ਦੇਖੀਏ ਚਾਰੇ ਹੀ ਜਿਹੜੇ ਨਿਗਮ ਨੇ ਤਾਂ ਉਹਨਾਂ ਦੇ ਵਿੱਚ ਇਹ ਦੋਨੇ ਹੀ ਖਹਿਰੇ ਨੇ ਨਾ, ਦੋਨੇ ਵੱਡੀਆਂ ਪਾਰਟੀਆਂ ਹੋ ਗਈਆਂ।
ਹਾਂਜੀ। ਹੂੰ। ਹੂੰ।
ਤੇ ਤੁਸੀਂ ਇਹਦੇ 'ਚ ਇੱਕ ਦੂਜਾ ਨੁਕਤਾ ਵੀ ਫੜੋ ਨਾ ਕਿ ਸੱਤਾਧਾਰੀ ਹੋਣ ਦੇ ਬਾਵਜੂਦ ਕਿਸੇ ਵੀ ਨਿਗਮ 'ਚ ਯਤਨ ਕਰਕੇ ਵੀ, ਜੋੜ ਤੋੜ ਕਰਕੇ ਅਜੇ ਤੱਕ ਆਪਣਾ ਮੇਅਰ ਨਹੀਂ ਬਣਾ ਸਕੇ।
ਹੂੰ। ਹੂੰ।
ਇਹ ਦੂਜੀ ਅਸਫਲਤਾ ਹੈ ਇਸ ਇਹਨਾਂ ਦੀ, ਠੀਕ ਹੈ ਨਾ।
ਇਹਨਾਂ ਦੀ, ਜੀ ਜੀ ਬਿਲਕੁਲ। ਹੂੰ ਹੂੰ
ਇੱਕ ਤੇ ਇਹ ਆ ਕਿ ਤੁਸੀਂ ਬਹੁਮਤ ਤੋਂ ਪਿੱਛੇ ਰਹਿ ਗਏ ਚਾਰ ਨਿਗਮਾਂ 'ਚ, ਪਟਿਆਲਾ ਛੱਡ ਦੋ, ਪਟਿਆਲਾ ਅਪਵਾਦ ਹੈ ਤੇ ਪਟਿਆਲਾ ਇੱਕ ਵਿਵਾਦ ਵੀ ਹੈ।
ਹੂੰ ਹੂੰ ਜੀ।
ਸੋ ਗੱਲ ਇਹ ਹੈ ਕਿ ਦੂਜੇ ਨਿਗਮਾਂ ਦੇ ਵਿੱਚ ਤੁਸੀਂ ਬਹੁਤ ਯਤਨ ਕੀਤੇ, ਚਾਹੇ ਉਹ ਲੁਧਿਆਣੇ ਦਾ ਹੋਵੇ, ਚਾਹੇ ਉਹ ਜਲੰਧਰ ਦਾ ਹੋਵੇ, ਚਾਹੇ ਉਹ ਫਗਵਾੜੇ ਦਾ ਹੋਵੇ, ਤੇ ਚਾਹੇ ਆਪਾਂ ਅੰਮ੍ਰਿਤਸਰ ਦਾ ਦੇਖ ਰਹੇ ਹਾਂ, ਮਤਲਬ ਕਿ ਇਹ ਕਿਤੇ ਵੀ ਦੇਖ ਲਓ, ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਫਗਵਾੜਾ, ਸਾਰੇ ਪਾਸੇ ਸਥਿਤੀ ਜਿਉਂ ਦੀ ਤਿਉਂ ਆ। ਤਾਂ ਜੋ ਮਰਜ਼ੀ ਭੰਨ ਘਾੜ ਬਥੇਰੀ ਕਰ ਰਹੇ ਨੇ, ਪਰ ਸਫਲਤਾ ਇਹਨਾਂ ਦੇ ਹੱਥ ਨਹੀਂ ਲੱਗ ਰਹੀ।
ਹਾਂਜੀ।
ਚਤਰਵੀਰ ਵਾਲਾ ਮਾਮਲਾ ਦੇਖ ਲਓ, ਦੀਸ਼ੇ ਵਾਲਾ ਮਾਮਲਾ ਦੇਖ ਲਓ, ਹੋਰ ਇਹਨਾਂ ਦੇ ਉਹ ਅੱਗੇ ਵੀ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਫੈਕਟ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਇਹਨਾਂ ਨੇ ਉੱਥੇ ਜਗਦੀਸ਼ ਰਾਜ ਰਾਜਾ, ਉਹਦੀ ਪਤਨੀ, ਇਹਨਾਂ ਨੂੰ ਲਿਆਂਦਾ, ਟਿਕਟ ਦਿੱਤੀ, ਤੇ ਜਿਸ ਨੇ ਹਰਾਇਆ ਕਾਂਗਰਸ ਦੀ ਉਸੇ ਹੀ ਐਮਸੀ ਨੂੰ ਇਹਨਾਂ ਨੇ ਲਿਆਂਦਾ ਸੀ ਆਪਣੀ ਪਾਰਟੀ 'ਚ।
ਲਿਆਂਦਾ ਸੀ। ਹਾਂਜੀ ਹਾਂਜੀ।
ਮਤਲਬ ਕਿ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਹਾਲੇ ਮੇਰੇ ਖਿਆਲ ਦੇ ਨਾਲ ਜਲੰਧਰ ਦਾ ਵੀ ਇੱਕ ਹਫ਼ਤੇ ਤੇ ਮੈਨੂੰ ਲੱਗਦਾ ਕਿ ਨਹੀਂ, ਅੰਮ੍ਰਿਤਸਰ 'ਚ ਛੇ ਪੰਜ ਉੱਥੇ ਤੇ ਕਾਂਗਰਸੀ ਆਪਸ 'ਚ ਹੀ ਲੜੀ ਜਾਂਦੇ ਆ। ਦੱਤੀ ਕਹਿੰਦੇ ਆ ਕਿ ਮੇਰਾ ਭਰਾ ਬਣ ਜਾਵੇ, ਤੇ ਔਜਲਾ ਕਹਿੰਦੇ ਆ ਕਿ ਇਹਨਾਂ ਦਾ ਕਰੀਬੀ ਆ, ਉਹਦੀ ਘਰ ਦੀ ਜਿੱਤੀ ਆ ਡਾਕਟਰ ਨਵਦੀਪ ਕੌਰ, ਉਹ ਬਣ ਜਾਵੇ। ਤੇ ਇੱਕ ਧਿਰ ਹੋਰ ਆ ਸੋਨੀ ਹੋਰੀ, ਉਹਦਾ ਭਤੀਜਾ ਵਿਕਾਸ, ਉਹ ਦੂਜੀ ਵਾਰ ਜਿੱਤ ਗਿਆ, ਉਹ ਕਹਿੰਦਾ ਉਹ ਬਣ ਜਾਵੇ, ਉਹ ਲੜੀ ਜਾਂਦੇ ਆ ਉੱਥੇ ਆਪਸ ਦੇ ਵਿੱਚ।
ਜੀ।
ਲੁਧਿਆਣੇ ਦੇ ਵਿੱਚ ਤੇ ਕਾਂਗਰਸ ਥੋੜੀ ਪਿੱਛੇ ਹੈ ਨਾ, ਕਿਉਂਕਿ ਚਾਲੀ ਇਕਤਾਲੀ ਹੈਗੀਆਂ, ਆਮ ਆਦਮੀ ਪਾਰਟੀ ਕੋਲ ਤੀਹ ਇਹਨਾਂ ਕੋਲ ਆ। ਇਹ ਤੇ ਹੁਣ ਜੇ ਭਾਜਪਾ ਨਾਲ ਰਲਦੇ ਤੇ ਤਾਂ ਹੈ, ਅਦਰਵਾਈਜ਼ ਉਹ ਵਿੱਚ ਵਿਚਾਲੇ ਰੇੜਕਾ।
ਹੂੰ ਹੂੰ ਹੂੰ
ਤੇ ਆਮ ਆਦਮੀ ਪਾਰਟੀ ਨੂੰ ਬਸ ਚਾਰ ਪੰਜ ਚਾਹੀਦੇ ਆ, ਉੱਥੇ ਨਹੀਂ ਟੁੱਟ ਰਹੇ। ਉਹ ਚਤਰਵੀਰ ਨੂੰ ਲੈ ਕੇ ਆਏ ਸੀ ਅਕਾਲੀ ਨੂੰ, ਉਹ ਅਕਾਲੀ ਕਹਿੰਦੇ ਨਹੀਂ ਵੀਰੇ ਤੂੰ ਆ ਜਾ। ਤਾਂ ਗੱਲ ਇਹ ਆ ਕਿ ਫਗਵਾੜੇ ਦੀ ਸਥਿਤੀ ਵੀ ਹਾਲੇ ਜਿਉਂ ਦੀ ਤਿਉਂ ਆ, ਤੇ ਪਟਿਆਲੇ ਵੀ ਜਿੱਥੇ ਇਹ ਮਤਲਬ ਕਿ ਇੱਕ ਪਾਸੜ ਜਿੱਤ ਦਰਜ ਕਰਨ 'ਚ ਸਫਲ ਰਹੇ ਨੇ ਪ੍ਰਵੀਨ ਜੀ, ਉੱਥੇ ਨਾਂ ਤੇ ਵੀ ਹਾਲੇ ਸਹਿਮਤੀ ਨਹੀਂ ਨਾ ਬਣ ਰਹੀ, ਨਾਂ ਦੇ ਅੰਦਰ ਵੀ ਤੇ ਕਲੇਸ਼ ਕਿਤੇ ਨਾ ਕਿਤੇ ਪਾਰਟੀਆਂ 'ਚ ਚੱਲਦਾ ਹੀ ਆ।
ਹੂੰ ਹੂੰ ਚੱਲਦਾ ਹੀ ਹੈ ਬਿਲਕੁਲ ਜੀ। ਤੇ ਮਿੰਟੂ ਜੀ ਗੱਲ ਕਰੀਏ, ਕਹਿੰਦੇ ਹੁਣ ਕੜਾਹ ਦੀ ਵਾਸ਼ਨਾ ਮਹਿੰਗੀ ਪੈ ਸਕਦੀ ਹੈ ਜੀ।
ਹਾਂਜੀ, ਦੇਖੋ ਗੱਲ ਇਹ ਆ ਕਿ ਪਿਛਲੇ ਦਿਨਾਂ 'ਚ ਇਹ ਐਲਾਨ ਹੋਇਆ ਸੀਗਾ ਨਾ ਕਿ ਹੁਣ ਬੱਚਿਆਂ ਨੂੰ ਕੜਾਹ ਦਿੱਤਾ ਜਾਏਗਾ। ਜਿਵੇਂ ਵੈਸੇ ਇੱਕ ਨਾ ਸ਼ਬਦ ਇਸਤੇਮਾਲ ਕਰਦੇ ਹਿੰਦੀ ਅਖਬਾਰ ਤੇ ਲਿਖਦੇ ਲਿਖਦੇ ਹੁੰਦੇ, ਪੰਜਾਬੀ ਵੀ ਹੁਣ ਲਿਖਦੇ ਨੇ ਦੇਸੀ ਘਿਓ ਦਾ ਹਲਵਾ।
ਹਾਂਜੀ।
ਹਲਵਾ ਸਾਡਾ ਸ਼ਬਦ ਨਹੀਂ ਹੈਗਾ,
<laughs> ਮੈਂ ਮੈਂ ਵੀ ਪੜ੍ਹ ਰਿਹਾ ਸੀਗਾ, ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ, ਸਹੀ ਨੁਕਤਾ ਫੜਿਆ ਤੁਸੀਂ।
ਠੀਕ ਹੈ ਨਾ। ਹਾਂਜੀ ਹਾਂਜੀ, ਤਾਂ ਗੱਲ ਇਹ ਆ ਕਿ ਮਿਡ ਡੇ ਮੀਲ ਦੇ ਵਿੱਚ ਨਵੇਂ ਹੁਣ ਜਿਹੜੇ ਰੇਟ ਆ ਉਹਦੇ ਅਨੁਸਾਰ ਛੇ ਰੁਪਏ ਉੱਨੀ ਪੈਸੇ ਬੱਚੇ ਨੂੰ ਗ੍ਰਾਂਟ ਦਿੱਤੀ ਜਾਂਦੀ ਹੈ ਪਰ ਬੱਚਾ, ਹਨਾ।
ਹੂੰ। ਠੀਕ ਹੈ ਜੀ।
ਤਾਂ ਮੌਸਮੀ ਫਲ ਵੀ ਦਿੱਤਾ ਜਾਂਦਾ, ਕਹਿੰਦੇ ਜੀ ਕਿ ਜਿੱਦਾਂ ਹੁਣ ਪਿੱਛੇ ਜੇ ਕਿੰਨੂ ਇਹਨਾਂ ਨੇ ਕੀਤਾ ਸੀਗਾ, ਤਾਂ ਉਹਦੇ ਵਿੱਚ ਪੰਜ ਰੁਪਏ ਪ੍ਰਤੀ ਬੱਚੇ ਦੀ ਗ੍ਰਾਂਟ ਦਿੱਤੀ ਜਾਂਦੀ ਆ।
ਹੂੰ ਹੂੰ
ਤਾਂ ਇਸ ਤਰ੍ਹਾਂ ਮਤਲਬ ਕਿ ਹੁਣ ਰੌਲਾ ਤੇ ਇਹੋ ਆ ਕਿ ਇਹ ਸਾਰਾ ਕੁਝ ਤੁਹਾਨੂੰ ਪਤਾ ਨਾ ਅਰੇਂਜ ਕਰਦੇ ਆ ਅਧਿਆਪਕ।
ਹਾਂਜੀ।
ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਸੀਗੀ ਤੇ ਉਹ ਫਰੂਟ ਲੈਣ ਵਾਸਤੇ ਤੇ ਸੜਕ ਤੇ ਖਲੋਤੇ ਸਨ ਅਧਿਆਪਕ ਸਵੇਰੇ, ਉਹ ਕਿਤੇ ਫਰੂਟ ਵਾਲਾ ਲੇਟ ਲੇਟ ਹੋ ਗਿਆ ਸਭ ਕੈਂਟਰ, ਤਾਂ ਉਹ ਉੱਥੇ ਖਲੋਤੇ ਸਨ ਟੋਕਰੀਆਂ ਫੜ ਕੇ, ਲਓ ਕਰ ਲਓ ਗੱਲ, ਹੱਦ ਹੋ ਗਈ।
ਹੂੰ ਹੂੰ। ਦੇਖ ਲਓ ਕਿਹੜੇ ਕਿੱਤੇ ਲਾ। ਹੂੰ।
ਹਾਂਜੀ, ਸਹੀ ਗੱਲ ਹੈ। ਮੈਂ ਮੇਰੇ ਟਾਈਮ 'ਚ ਕਿਤੇ ਹੁੰਦਾ ਤੇ ਅਧਿਆਪਕਾਂ ਨੇ ਪੱਕਾ ਮੈਨੂੰ ਹੀ ਭੇਜਿਆ ਕਰਨਾ ਸੀ, ਤੂੰ ਭਰਾ ਕੇ ਲਿਆ ਟੋਕਰੀ, ਕਿਉਂਕਿ ਤਿੱਤਰ ਫੜਨ ਭੇਜ ਦਿੰਦੇ ਹੁੰਦੇ ਸੀ ਉਦੋਂ ਤਾਂ ਮੈਨੂੰ। ਤਾਂ ਖੈਰ ਇਹ ਸਾਰਾ ਹਾਂਜੀ ਹਾਂਜੀ ਤੋ ਕਹਿਣ ਦਾ ਮਤਲਬ ਹੈ ਕਿ ਇਹ ਅਧਿਆਪਕਾਂ ਵਾਸਤੇ ਇੱਕ ਹੋਰ ਬੋਝ ਹੈ, ਕਿਉਂਕਿ ਦੇਸੀ ਘਿਓ ਜੇ ਲੈਣ ਜਾਓਗੇ ਬਾਜ਼ਾਰ 'ਚ ਸਰ ਸੱਤ ਸੌ ਤੋਂ ਅੱਠ ਸੌ ਤੋਂ ਘੱਟ ਕੋਈ ਨਹੀਂ ਹੈਗਾ, ਤਾਂ ਕਿੰਨਾ ਚਾਹੀਦਾ ਬੱਚਿਆਂ ਵਾਸਤੇ?
ਉਹ ਉਦੋਂ ਵੇਲੇ ਹੀ ਉਸ ਤਰ੍ਹਾਂ ਦੇ ਸੀ ਮਿੰਟ। ਨਹੀਂ ਹੈਗਾ, ਬਿਲਕੁਲ।
ਤਾਂ ਮਤਲਬ ਜਿਹੜੇ ਅਧਿਆਪਕ ਹੈ ਉਹਨਾਂ ਦੀਆਂ ਜੇਬਾਂ ਤੇ, ਉਹਨਾਂ ਦੇ ਬੋਝਿਆਂ ਤੇ, ਉਹਨਾਂ ਦੀ ਮਾਨਸਿਕਤਾ ਤੇ ਇੱਕ ਹੋਰ ਬੋਝ ਹੈ ਵੀ ਜਾਂ ਤਾਂ ਤੁਸੀਂ ਇਹਦੇ ਵਾਸਤੇ ਰਾਸ਼ਨ ਰਸਦ ਜਿਹੜੀ ਅਗਾਊਂ ਭੇਜੋ, ਤੁਹਾਡੇ ਕੋਲ ਵਧੀਆ ਪੱਕੇ ਕੁੱਕ ਹੋਣ ਉੱਥੇ, ਠੀਕ ਹੈ ਜੀ।
ਹੂੰ। ਹੂੰ।
ਉਹ ਕੁੱਕ ਵੀ ਕੀ ਆ, ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਵਿਚਾਰੀਆਂ ਸਾਰਾ ਦਿਨ ਖਪਦੀਆਂ ਰਹਿੰਦੀਆਂ ਸਾਡੀਆਂ ਬੀਬੀਆਂ, ਹਜ਼ਾਰ ਦੋ ਹਜ਼ਾਰ ਰੁਪਏ ਸੈਲਰੀ ਆ ਉਹਨਾਂ ਦੀ।
ਹੂੰ। ਹੂੰ।
ਤਾਂ ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਠੀਕ ਕਰਨ ਦੀ ਜ਼ਰੂਰਤ ਹੈ। ਹਾਂ, ਬੱਚਿਆਂ ਨੂੰ ਕੜਾਹ ਛੱਡ ਕੇ ਭਾਵੇਂ ਡੇਲੀ ਦੋ ਦੋ ਚਮਚੇ ਦੇਸੀ ਘਿਓ ਦਿਓ ਯਾਰ, ਕੋਈ ਚੱਕਰ ਨਹੀਂ, ਪਰ ਉਹਦੇ ਵਾਸਤੇ ਪ੍ਰਬੰਧ ਜਿਹੜੇ ਆ ਉਹ ਤੁਹਾਡੇ ਪੁਖਤਾ ਹੋਣੇ ਚਾਹੀਦੇ ਆ।
ਹੂੰ।
ਬਜਟ ਤੁਹਾਡਾ ਜਿਹੜਾ ਉਹ ਪੂਰਾ ਕਹਿ ਲਓ ਕਿ ਸਫੀਸ਼ੀਐਂਟ ਹੋਣਾ ਚਾਹੀਦਾ। ਇਸ ਤੋਂ ਇਲਾਵਾ ਅਧਿਆਪਕ ਤੇ ਐਕਸਟਰਾ ਬੋਝ ਨਾ ਪਾਓ, ਮੇਰਾ ਇਹ ਮੰਨਣਾ ਅਧਿਆਪਕ ਨੂੰ ਸਿਰਫ ਅਧਿਆਪਨ ਵਾਸਤੇ ਰੱਖੋ, ਰਿਜ਼ਲਟ ਵਾਸਤੇ ਰੱਖੋ, ਤਦ ਕੰਮ ਠੀਕ ਹੋਏਗਾ ਸਰ।
ਹੂੰ, ਜੀ, ਬਿਲਕੁਲ, ਬਿਲਕੁਲ। ਉਹ ਅਸਲ ਦੇ ਵਿੱਚ ਗੈਰ ਅਧਿਆਪਨ ਜਿਹੜੇ ਕੰਮ ਦੇਣ ਕਰਕੇ ਅਧਿਆਪਕਾਂ ਦਾ ਵੀ ਜਿਹੜਾ ਉਹ ਮਨ ਜਿਹੜਾ ਖੱਟਾ ਹੋ ਜਾਂਦਾ ਮਿੰਟੂ ਜੀ। ਬੰਦਾ ਹੁਣ ਕਲਰਕੀ ਕਰੇ ਕਿ ਅਧਿਆਪਨ ਕਰੇ, ਦੋਨਾਂ ਕੰਮਾਂ 'ਚ ਫਰਕ ਬਹੁਤ ਆ ਨਾ।
ਹਾਂਜੀ, ਨਹੀਂ ਨਹੀਂ ਇਹ ਤਾਂ ਹੈ ਜੀ, ਮੈਂ ਤਾਂ ਦੇਖਿਆ ਉਹ ਸਾਡੀ ਇੱਕ ਭੈਣ ਅਧਿਆਪਕ ਆ ਤੇ ਉਹ ਮਤਲਬ ਕਿ ਅਧਿਆਪਕਾ ਜਿਹੜੀ ਉਹ ਮਤਲਬ ਰਾਤ ਨੂੰ ਵੀ ਗਰੁੱਪਾਂ 'ਚ ਉਹਨਾਂ ਦੇ ਕੰਮ ਆਈ ਜਾਂਦਾ ਜੀ।
ਹਾਂ। ਹੂੰ, ਹੂੰ। ਹਾਂਜੀ, ਕੰਮ ਆਈ ਜਾਂਦਾ ਗਰੁੱਪਾਂ 'ਚ, ਬਿਲਕੁਲ ਸਹੀ। ਹਾਂਜੀ, ਹਾਂਜੀ, ਇੱਦਾਂ ਹੀ ਹੈ, ਇੱਦਾਂ ਹੀ।
ਛੋਟਾ ਜਿਹਾ ਬੇਬੀ ਆ ਉਹਦਾ, ਤਾਂ ਉਹ ਮਤਲਬ ਕਿ ਦੁੱਧ ਚੁੰਘਦਾ ਬੱਚਾ, ਪਿੱਛੇ ਜੇ ਵੋਟਾਂ 'ਚ ਉਹਦੀ ਡਿਊਟੀ ਲਾਤੀ।
ਹੂੰ। ਓ ਜੀ।
ਮਤਲਬ ਕਿ ਇਸ ਤਰ੍ਹਾਂ ਦਾ ਹਿਸਾਬ ਲਾ ਲਓ ਕਿ ਬੱਚੇ ਨੂੰ ਛੱਡ ਕੇ ਦੋ ਦਿਨ ਹੁਣ ਕਿਵੇਂ ਇੱਕ ਮਾਂ ਜਾ ਸਕਦੀ ਹੈ।
ਇਹ ਸਮਝੋ ਬਾਹਰ ਆ ਮਿੰਟੂ ਜੀ, ਇਹ ਪੜ੍ਹਾਉਣ ਲਾਇਆ ਵਾ ਇਹਨਾਂ ਨੂੰ ਜੇ ਇਹਨਾਂ ਨੂੰ ਆਪ ਪੜ੍ਹਨੇ ਪਾਇਆ ਵਾ ਸਰਕਾਰ ਨੇ।
ਇਹ ਬਹੁਤ ਦੁਖੀ ਹੈ ਜੀ। ਮੈਂ ਤੁਹਾਨੂੰ ਦੱਸੀ ਤੇ ਜਾਣਾ, ਪੁਲਿਸ ਦੀ ਗੱਲ ਕੀਤੀ ਹੈ ਨਾ, ਅਧਿਆਪਕਾਂ ਦੀ, ਅਧਿਆਪਕ ਕਿਸੇ ਅਧਿਆਪਕ ਨੂੰ ਤੁਸੀਂ ਔਨ ਏਅਰ ਲਿਆ ਕੇ ਦੇਖੋ, ਜੇ ਉਹ ਬੋਲਣਾ ਚਾਹੇ ਤਾਂ ਉਹਦੀਆਂ ਕੀ ਮਜਬੂਰੀਆਂ, ਬਹੁਤ ਬਹੁਤ ਜ਼ਿਆਦਾ ਵਰਕਲੋਡ ਹੈ।
ਹੂੰ। ਹਾਂਜੀ, ਹਾਂਜੀ, ਬਿਲਕੁਲ। ਹੂੰ। ਹਾਂਜੀ। ਜੀ, ਬਿਲਕੁਲ। ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਬਹੁਤ ਧੰਨਵਾਦ। ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ ਆਪਣੇ ਨਾਲ ਜੁੜੇ ਸਨ ਮਿੰਟੂ ਗੁਰਸਰਗਾ ਜੀ, ਜਿਨ੍ਹਾਂ ਦੇ ਨਾਲ ਆਪਾਂ ਕਈ ਅਹਿਮ ਖਬਰਾਂ ਲੈ ਕੇ ਚਰਚਾ ਕੀਤੀ ਹੈ। ਮੈਨੂੰ ਪ੍ਰਵੀਨ ਸ਼ਰਮਾ ਨੂੰ ਇੱਥੇ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ Punjabi Radio U S A ਦੇ ਨਾਲ। ਸਤਿ ਸ਼੍ਰੀ ਅਕਾਲ।